50 ਰੁਪਏ ਦੇ ਵਿੱਚ ਜੋ ਛੋਟੇ ਬੱਚਿਆਂ ਵਾਸਤੇ ਵੀ ਵਧੀਆ ਵਾ।
ਚੱਪਲਾਂ।
50 ਰੁਪਏ ਸੇਲ। ਤੇ ਆਹ ਸਾਰੇ 100 ਰੁਪਏ ਦੇ ਵਿੱਚ ਹੀ ਆ। ਤੇ ਆਹ ਜਿਹੜਾ ਹੈਗਾ ਇਹ 750 ਰੁਪਏ ਦੇ ਵਿੱਚ। ਸ਼ੂਜ਼ ਦੇਖੋ। ਅੰਦਰੋਂ 100 ਰੁਪਏ, 100 ਰੁਪਏ ਤੋਂ ਲੈ ਕੇ ਆ ਇੱਥੇ ਅੱਗੇ ਜਿਹੜੀ ਜੁੱਤੀਆਂ ਜਿੰਨੀਆਂ ਹੈਗੀ ਲੇਡੀਜ਼ ਹੈਗੀਆਂ, ਉਹ ਸਿਰੇ ਤੱਕ ਤੁਹਾਨੂੰ। ਇਹ ਹੈਗਾ ਵਾ ਜੀ, ਇਹ 350 ਰੁਪਏ ਵਾਲੇ ਚ ਟੱਕਿਆ ਆਪਾਂ, ਤਾਂ ਥੱਲੇ ਵਾਲੀ ਹੈਗੀ ਆ 300 ਰੁਪਏ ਵਾਲੀ ਹੈ।
ਹਾਂ।
ਬਾਕੀ ਇੱਧਰ ਸ਼ੂਜ਼ ਲੱਗੇ ਆ, 350 ਦੀ ਰੇਂਜ 'ਚ ਹੈ।
ਹਾਂਜੀ।
ਵੀਡੀਓ ਦੇਖ ਕੇ ਆਉਂਗੇ, 300 ਲੱਗੂਗਾ। ਬਾਕੀ ਕੋਈ ਵੀ ਜਿਹੜਾ ਵੀ ਆਂਦਾ, ਲਾਈਕ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਲੈਸ ਮਿਲੂਗੀ। ਜਿੰਨੀ ਜ਼ਿਆਦਾ ਹੋ ਸਕੇ ਉਨੀ ਜ਼ਿਆਦਾ ਕਰ ਦੂੰਗਾ।
ਠੀਕ ਹੈ।
ਤੇ ਉਹ 190 ਰੁਪਏ ਦੇ ਵਿੱਚ ਪੂਰੇ 5 ਬਾਕਸ ਆ, ਇਹ 250 ਦੇ ਵਿੱਚ 5 ਬਾਕਸ ਆ। ਔਰ ਇਹ ਕੰਟੇਨਰ ਦੇਖ ਸਕਦੇ ਹੋ ਤੁਸੀਂ, 120 ਰੁਪਏ ਦਾ। ਇਹ ਵਾਲਾ ਹੈਗਾ 290 ਰੁਪਏ ਦਾ। ਔਰ ਬਾਕੀ 190 ਰੁਪਏ, ਘੱਟ ਵੱਧ ਸਾਰੇ ਪ੍ਰਾਈਜ਼ਸ ਹੈਗੇ ਆ, ਜਿੱਦਾਂ ਤੁਸੀਂ ਆਪਣੇ ਰੇਟ ਦੇ ਹਿਸਾਬ ਨਾਲ ਤੁਸੀਂ ਚੀਜ਼ ਲੈਣੀ।
ਗਲਾਸ ਸਾਰੇ 50-50 ਮਿਲ ਜਾਣੇ ਆ। ਤੇ ਆਹ ਜਿਹੜੀ ਕੁੰਡੀ ਹੈਗੀ 175 ਰੁਪਏ ਦੀ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome back to our new vlog.
ਚਲੋ ਜੀ ਗਾਇਸ, ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ। ਅੱਜ ਤੁਹਾਨੂੰ ਹੁਸ਼ਿਆਰਪੁਰ 'ਚ ਬਹੁਤ ਹੀ ਵਧੀਆ ਜਗ੍ਹਾ ਤੇ ਲੈ ਕੇ ਚੱਲੇ,
ਕੋਈ ਛੱਤ ਦੇ ਥੱਲੇ ਤੁਹਾਨੂੰ ਸਾਰਾ ਸਮਾਨ ਮਿਲੂਗਾ ਔਰ ਉਹ ਵੀ ਬਿਲਕੁਲ ਘੱਟ ਪ੍ਰਾਈਸ ਤੇ।
ਘੱਟ ਘੱਟ ਰੇਟਾਂ ਦੇ ਵਿੱਚ।
ਤੁਸੀਂ ਹੋਲਸੇਲ ਵੀ ਲੈ ਸਕਦੇ ਆ ਤੇ ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਉੱਦਾਂ ਵੀ ਤੁਹਾਨੂੰ ਮਤਲਬ ਸੇਮ ਐਜ਼ it is, ਮਤਲਬ ਹੋਲਸੇਲ ਦੇ ਪ੍ਰਾਈਸ ਤੇ ਹੀ ਤੁਹਾਨੂੰ ਸਮਾਨ ਮਿਲੂਗਾ।
ਤੇ ਚਲੋ ਤੁਹਾਡਾ ਬਹੁਤਾ ਟਾਈਮ ਨਹੀਂ ਲੈਂਦੇ ਹੁਣ, ਸਿੱਧਾ ਹੁਣ ਤੁਹਾਨੂੰ ਲੈ ਕੇ ਆਨੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਹਾਂ, ਸ਼ੋਪਿੰਗ ਬਾਜ਼ਾਰ ਸ਼ੋਪ ਦਾ ਨੇਮ ਆ, ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਜਾਂਦੇ ਹਾਂ।
shopping bazaar.
ਚਲੋ ਹੁਣ ਚੱਲਦੇ ਆ, ਤੁਹਾਡਾ ਬਹੁਤਾ ਹੁਣ ਟਾਈਮ ਆਪਾਂ ਨਹੀਂ ਲੈਣਾ, ਚਲੀਏ ਜੀ ਹੁਣ ਆਪਾਂ।
ਚਲੋ।
ਤੇ ਚਲੋ ਚੈਨਲ ਤੇ ਨਵਾਂ ਕੋਈ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਜਰੂਰ ਕਰਿਓ ਜੀ।
ਹਾਂਜੀ। ਤੇ ਇਧਰਲੇ ਪਾਸੇ ਵੀ ਹਮੇਸ਼ਾ ਹੀ ਸੇਲ ਲੱਗਦੀ ਹੈ। ਇਹ ਹੈਗਾ ਆ ਚੌਂਕ, ਭਗਵਾਨ ਵਾਲਮੀਕ ਚੌਂਕ। ਔਰ ਅੱਗੇ ਹੈਗਾ ਇਧਰਲੇ ਪਾਸੇ ਨੂੰ ਘੰਟਾ ਘਰ, ਇਧਰਲੇ ਪਾਸੇ ਨੂੰ ਸਬਜ਼ੀ ਮੰਡੀ, ਇਧਰਲੇ ਪਾਸੇ ਹੈਗਾ ਸ਼ਾਪਿੰਗ ਬਾਜ਼ਾਰ।
ਤੇ ਲੋ ਜੀ, ਹੁਣ ਆਪਾਂ ਬਿਲਕੁਲ ਦੇਖੋ ਸ਼ੋਪਿੰਗ ਬਾਜ਼ਾਰ ਲਿਖਿਆ, ਹੁਣ ਆਪਾਂ ਥੱਲੇ ਪੌੜੀ ਉਤਰਨਾ ਵਾ।
ਚਲੋ ਜੀ, ਅੱਜ ਤੁਹਾਨੂੰ ਲੈ ਕੇ ਆਏ ਹਾਂ ਅਸੀਂ shopping bajar hoshiarpur ਚ, ਤੇ ਜਿੱਥੇ ਕਿ ਬਹੁਤ ਹੀ ਸਸਤੇ ਰੇਟ ਤੇ ਤੁਹਾਨੂੰ ਸਾਰਾ ਸਮਾਨ ਮਿਲ ਜੂਗਾ, A to Z ਪੂਰਾ ਪੂਰਾ ਘਰ ਦਾ ਜਿੱਦਾਂ ਸਾਰਾ A to Z ਰੀਜ਼ਨੇਬਲ ਪ੍ਰਾਈਸਸ ਤੇ, ਤੇ ਤੁਹਾਨੂੰ ਹਰ ਇੱਕ ਚੀਜ਼ ਇੱਥੋਂ ਮਿਲ ਜੂਗੀ।
ਬਹੁਤ ਹੀ ਮਤਲਬ ਵਧੀਆ ਵਧੀਆ ਸਮਾਨ ਤੁਹਾਨੂੰ ਮਿਲ ਜੂਗਾ।
ਤੇ ਸਭ ਤੋਂ ਪਹਿਲਾਂ ਤੁਸੀਂ ਜਿੱਦਾਂ ਕੱਪ ਦੇਖ ਸਕਦੇ ਆ ਕਿ 250 ਦੇ ਆ, 6 12 12 6 ਆ।
ਹਾਂ, ਇਹ 6 ਕੱਪ ਆ 250 ਰੁਪਏ ਦੇ ਵਿੱਚ।
ਤੇ ਬਾਕੀ ਤੁਸੀਂ ਸਾਰੀ ਵੈਰਾਈਟੀਜ਼ ਦੇਖ ਸਕਦੇ ਆ, ਵੱਖਰੇ ਵੱਖਰੇ ਪ੍ਰਾਈਸਸ ਆ।
ਮੈਡਮ ਇਹ 6 ਕੱਪ ਹੀ ਆਊਗੇ ਨਾ? 250 ਰੁਪਏ 6 ਕੱਪ ਆ ਨਾ।
ਉਹ 190 ਰੁਪਏ ਦੇ।
ਤੇ ਕੱਪ ਦੇ ਵਧੀਆ ਵਾ, ਬਿਲਕੁਲ ਸਾਈਜ਼ ਵੀ ਸਹੀ ਹੈ, ਸੋਹਣਾ ਡਿਜ਼ਾਈਨਿੰਗ।
ਇਹ ਵਾਲਾ ਹੈਗਾ 290 ਰੁਪਏ ਦਾ। ਔਰ ਬਾਕੀ 190 ਰੁਪਏ, ਘੱਟ ਵੱਧ ਸਾਰੇ ਪ੍ਰਾਈਸਸ ਹੈਗੇ ਆ, ਜਿੱਦਾਂ ਤੁਸੀਂ ਆਪਣੇ ਰੇਟ ਦੇ ਹਿਸਾਬ ਨਾਲ ਤੁਸੀਂ ਚੀਜ਼ ਲੈਣੀ ਆ। ਔਰ ਇਹ ਪਲਾਸਟਿਕ ਦੇ ਆ?
ਮੈਡਮ ਆ ਪਲਾਸਟਿਕ ਤੇ ਇਹ ਦੂਜੇ ਹੈ ਨਾ, ਚੀਨੀ ਹੈ, ਇਹ ਸਾਰੇ ਚੀਨੀ ਹੈ ਨਾ।
ਹਾਂ, ਨਹੀਂ, ਚੀਨੀ ਆ, ਚੀਨੀ ਦੇ ਆ।
ਠੀਕ ਹੈ ਜੀ।
ਤੇ ਬਾਕੀ ਇਹ ਅੱਗੇ ਟਿਫਨਸ ਵਗੈਰਾ ਵੀ ਹੈਗੇ, ਚਪਾਤੀ ਬਾਕਸ, ਟਿਫਨ ਬਾਕਸ, ਜੋ ਵੀ ਆਪਣੇ ਸਟੋਰੇਜ ਵਾਲੇ।
199 ਰੁਪਏ ਦਾ ਤੇ 190 ਰੁਪਏ ਦੇ। ਜਿੱਦਾਂ ਆਪਾਂ ਚੀਨੀ ਵਗੈਰਾ ਕੁਝ ਪਾ ਸਕਦੇ ਆ ਨਾ ਕੁਝ।
ਤੇ ਉਹ 190 ਰੁਪਏ ਦੇ ਵਿੱਚ ਪੂਰੇ ਪੰਜ ਬਾਕਸ ਆ, ਇਹ 250 ਦੇ ਵਿੱਚ ਪੰਜ ਬਾਕਸ ਆ। ਔਰ ਇਹ ਕੰਟੇਨਰ ਦੇਖ ਸਕਦੇ ਹੋ ਤੁਸੀਂ, 120 ਰੁਪਏ ਦਾ। ਔਰ ਇਹ ਵੀ ਜਵੈਲਰੀ ਵਗੈਰਾ ਪਾਉਣ ਨੂੰ ਵੀ, ਇਹ ਵੀ 120 ਰੁਪਏ ਦੀ ਆ ਟਰੇ। ਬਾਕੀ ਛੋਟੇ ਛੋਟੇ ਡਸਟਬਿਨ ਵੀ ਆ, 120 ਰੁਪਏ ਦਾ।
ਤੇ 120 ਰੁਪਏ। ਤੇ ਇੱਦਾਂ ਆਪਾਂ ਹੋਰ ਚੱਲਦੇ ਅੱਗੇ ਤੁਹਾਨੂੰ ਦਿਖਾਉਂਦੇ, ਨਾਲ ਦੀ ਨਾਲ ਤੁਹਾਨੂੰ ਕਾਫੀ ਮਤਲਬ ਜੈਨੂਅਨ ਰੇਟਾਂ ਦੇ ਵਿੱਚ ਮਿਲ ਜੂਗਾ। ਤੇ ਆ 100 ਰੁਪਏ ਦੇ 6 ਪੀਸ ਆ, 70 ਰੁਪਏ ਦੇ 3 ਪੀਸ।
ਇਹ 100 ਰੁਪਏ ਦੇ 6 ਪੀਸ।
ਤੇ ਵਧੀਆ ਚੀਜ਼ ਆ ਤੇ ਕਾਫੀ ਦੇਖੋ ਨਾ।
ਉਹ ਸੋਹਣੇ ਆ ਨਾ, ਕਿੱਡੇ ਕਿੱਡੇ ਉੱਚੇ, ਵੱਡੇ ਵੱਡੇ।
ਹਾਂ, ਵਧੀਆ ਲੱਗਦੇ ਨਾ, ਵੱਡੇ ਵੱਡੇ ਸੋਹਣੇ ਸੋਹਣੇ ਲੱਗਦੇ ਪਏ।
ਉਹ ਬਾਸਕਟ ਆ 390 ਰੁਪਏ ਦੀ।
ਹਾਂ, ਬਾਸਕਟ ਜਿਹੜੀ ਵੱਡੀ ਬਾਸਕਟ ਆ ਇਹ ਦੇਖੋ 390 ਰੁਪਏ ਦੀ। ਅਲੱਗ ਅਲੱਗ ਇਹਦਾ ਰੇਟ ਆ ਸਾਰੇ। ਤੇ ਇੱਧਰ ਸਾਈਡ ਵੀ ਤੁਹਾਨੂੰ ਦੇਖਿਆ ਜਾਵੇ ਤਾਂ ਘਰ ਦੇ ਵਿੱਚ ਤਾਂ ਸਮਾਨ, ਹਾਂ, ਜਿੱਦਾਂ ਹੁਣ ਆਪਾਂ ਟੇਬਲ ਦੇ ਉੱਤੇ ਰੱਖਦੇ ਹੁੰਦੇ ਆ ਕੋਈ ਆਏ ਜਾਣ ਵਾਸਤੇ, 290 ਰੁਪਏ ਦੇ ਵਿੱਚ ਆ।
ਡੈਕੋਰੇਟਡ ਟਰੀਜ਼।
ਤੇ ਦੇਖੋ ਨਾਲ ਦੇ ਰੇਟ ਵਿੱਚ ਮੈਂਸ਼ਨ ਕੀਤੇ ਹੋਏ ਆ। ਤੇ ਇੱਧਰ ਵੀ ਦੇਖਿਆ ਜਾਵੇ ਤਾਂ, ਅੱਗੇ ਦੇਖਿਆ ਜਾਵੇ ਤਾਂ ਪੂਰਾ ਸੈੱਟ ਆ ਕਿ ਨਹੀਂ? ਕੇਤਲੀ ਸੈੱਟ ਚਾਹ ਚੂ ਵਾਸਤੇ ਕਿੰਨੇ ਦਾ ਹੈ ਇਹ? 750 ਰੁਪਏ ਦਾ।
750 ਦਾ ਪੂਰਾ ਆ ਨਾ, ਵੱਡਾ ਆ ਨਾਲੇ ਵੈਸੇ ਵੀ, ਪਲੇਟਸ ਵੀ ਨਾਲ ਉਹ ਵੀ ਆ।
ਆ ਦੇਖੋ ਛੋਟੀ ਕੇਤਲੀ ਵੀ ਆ, ਛੋਟੀ ਕੇਤਲੀ ਹੋ ਗਈਆਂ ਤੇ 6 ਸੈੱਟ ਇਹ ਹੋ ਗਿਆ।
ਹਾਂ, ਇਹ ਬਾਉਲ ਦੇ ਨਾਲ ਆ, ਇਹ ਨਾਲ ਕੱਲਾ ਹੀ ਬਾਉਲ ਸੈੱਟ ਆ, ਇਹ ਵੀ ਐਜ਼ ਅ ਗਿਫਟ ਵੀ ਕੰਮ ਆ ਸਕਦਾ।
ਹਾਂ, ਜਿੱਦਾਂ ਤੁਸੀਂ ਕਿਸੇ ਨੂੰ ਜੇ ਗਿਫਟ ਦੇਣਾ ਹੋਵੇ ਜਾਂ ਵਿਆਹ ਸ਼ਾਦੀ ਦੇ ਵਿੱਚ ਕਿਸੇ ਨੂੰ ਦੇਣਾ ਹੋਵੇ ਤਾਂ ਬੜਾ ਵਧੀਆ ਵਾ। ਤੇ ਆਹ ਦੇਖੋ ਚੇਅਰ ਵਗੈਰਾ, ਆਹ ਗਮਲੇ ਗੁਮਲੇ ਵਾਸਤੇ 30 ਰੁਪਏ ਦਾ ਇੱਕ ਪੀਸ।
ਇਧਰ ਪਲਾਸਟਿਕ ਦਾ ਸਮਾਨ ਆ ਸਾਰਾ ਹੀ।
ਆਹ ਦੇ 30 ਰੁਪਏ ਦਾ, 30 ਰੁਪਏ ਦਾ ਇਹ, 30 ਰੁਪਏ ਦਾ।
ਹਾਂ, 30 ਰੁਪਏ ਦਾ ਇੱਕ ਪੀਸ।
ਉਹ ਨਾਲ ਸਲੈਸ਼ ਪਾਇਆ ਹੋਇਆ ਨਾ।
ਹਾਂ,
ਤੇ ਆਹ ਦੇਖੋ 30 ਰੁਪਏ ਦੀ ਆਹ ਬਾਲਟੀ ਵਗੈਰਾ ਏਦਾਂ ਸਮਾਨ ਦੇਖੋ ਜੀ, ਬਾਲਟੀ, ਛੋਟੀ ਬਾਲਟੀ। ਤੇ ਹਰ ਚੀਜ਼ ਦਾ ਅਲੱਗ-ਅਲੱਗ ਪ੍ਰਾਈਸ ਆ।
ਬਾਕੀ ਕੱਪੜੇ ਵੀ ਅੱਗੇ, ਬਾਕੀ ਅੱਗੇ ਕੱਪੜੇ ਆ, ਇਹ ਬੱਚਿਆਂ ਦੇ ਆ।
ਹਾਂਜੀ, ਹਾਂ, ਕੱਪੜੇ ਆ ਗਏ, ਬੱਚਿਆਂ ਵਾਸਤੇ ਕੱਪੜੇ ਹੋ ਗਏ। ਇੱਧਰ ਸਾਈਡ ਦੇਖੋ।
ਇਹਨਾਂ ਦਾ ਰੇਟ ਨਹੀਂ ਲਿਖਿਆ। ਆਹ ਦੇਖੋ ਛੋਟੇ ਛੋਟੇ ਆ।
ਤੇ ਇਹ ਵੀ ਜੈਨੂਅਨ ਰੇਟ ਹੋਣਾ ਵਾ, ਕੋਈ ਇਦਾਂ ਦਾ ਨਹੀਂ ਹੈਗਾ। ਤੇ ਆ ਕੇ ਤੁਸੀਂ ਵਿਜ਼ਿਟ ਕਰੋ ਤਾਂ ਵਧੀਆ ਚੀਜ਼ ਆ ਨਾ ਕਿ ਨਹੀਂ ਆਣੀ। ਤੇ ਇੱਧਰ ਕੱਪੜੇ ਵੀ ਹੈਗੇ ਕਾਫੀ। ਤੇ ਦੇਖਿਆ ਜਾਵੇ ਤਾਂ ਨਹੀਂ, ਆ ਦੇਖੋ ਤਾਂ ਇਹ ਲੋਅਰ ਆ ਗਏ ਸਾਰੇ। ਤੇ ਕਾਫੀ ਇਦਾਂ
ਬਾਕੀ ਸਾਰੇ ਇੱਧਰ ਬੱਚਿਆਂ ਦੇ ਆ।
ਆ ਬੱਚਿਆਂ ਦਾ ਸਮਾਨ ਇੱਧਰ ਸਾਈਡ ਚੈਨ ਨੂੰ ਦੇਖਿਆ ਜਾਵੇ ਤਾਂ ਅੱਗੇ ਨੂੰ ਚੱਲ ਜੀਏ, ਇੱਧਰ ਸਾਈਡ ਵੀ ਦੇਖੋ, ਆਹ ਦੇਖੋ ਆ paper sheet, Wallpaper sheet ਜਿਹੜੀ ਹੁੰਦੀ ਆ 200 ਰੁਪਏ।
wallpaper. ਕੁਆਲਿਟੀ ਵਧੀਆ ਆ।
ਵਧੀਆ ਚੀਜ਼ ਆ। ਤੇ ਆਹ ਦੇਖੋ ਸ਼ੀਸ਼ੇ ਵਾਲੇ ਟੇਬਲ ਦੇ ਉੱਤੇ ਕਵਰ ਵਿਛਾਉਂਦੇ ਆ, 200 ਰੁਪਏ ਪੀਸ ਆ, ਇਹ 120 ਰੁਪਏ ਆ ਕੁਆਲਿਟੀ ਦੇ ਹਿਸਾਬ ਦੇ ਨਾਲ। ਤੇ ਬਾਕੀ ਆਹ ਚੀਜ਼ ਹੋ ਗਈਆਂ। ਤੇ ਰੋਜ਼ ਹੀ ਫਰਿੱਜ ਵਿੱਚ ਇੱਦਾਂ ਹੋਣਾ ਤੁਹਾਨੂੰ ਪਤਾ ਆਈਸ ਵਗੈਰਾ ਜਮਾਉਣ ਵਾਸਤੇ। ਇਹ ਜਿਹੜੀ ਵੱਡੀ ਟਰੇ ਆ 150 ਰੁਪਏ ਦੀ ਆ। ਤੇ ਉੱਪਰ ਰੇਟ ਨਾਲ ਦੀ ਨਾਲ ਮੈਂਸ਼ਨ ਹੋਇਆ ਸਾਰਾ। ਆਹ ਦੇਖੋ।
ਇਹ ਹੈਗੇ 40 ਰੁਪਏ, ਇਹ ਹੈਗਾ 30 ਰੁਪਏ, ਇਹ ਹੈਗਾ 50 ਰੁਪਏ, ਇਹ ਹੈਗਾ 60 ਰੁਪਏ, ਇਹ ਵੀ ਆ 50 ਰੁਪਏ।
ਉਹ ਵੀ 50 ਰੁਪਏ।
ਆ ਵੱਡੀ ਵਾਲੀ ਇਹ ਤੇ ਲਿਖਿਆ ਨਹੀਂ ਪ੍ਰਾਈਸ।
ਇਹਦਾ ਰੇਟ ਹੈਗਾ 70 ਰੁਪਏ ਉਹਦੇ।
ਅੱਛਾ, ਲਿਖਿਆ।
ਹਾਂ, ਰੇਟ 70 ਰੁਪਏ ਲਿਖਿਆ ਹੋਇਆ ਇਹਦਾ।
ਹਾਂ, ਬਾਕੀ ਸਾਰਿਆਂ ਤੇ ਲਿਖਿਆ ਹੋਇਆ, ਮੈਂਸ਼ਨ ਆ।
ਹਾਂ, ਹਰ ਚੀਜ਼ ਮੈਂਸ਼ਨ ਆ। ਚੱਕਲੇ ਤੁਹਾਨੂੰ ਦੇਖਣ ਨੂੰ ਮਿਲ ਜੂਗੇ। ਆ ਵਧੀਆ ਆਹ ਮੈਨੂੰ ਕੜਛੀ ਬਹੁਤ ਸੋਹਣੀ ਲੱਗੀ ਨਾ ਨੀ।
ਆ ਇੱਕ ਛੋਟੀ ਜਿਹੀ ਕੜਛੀ 50-50 ਰੁਪਏ ਦੀ।
ਸਹੀ ਆ ਕੜਛੀ, ਠੀਕ ਆ। ਤੇ
ਬਾਕੀ A to Z ਰਸੋਈ ਦਾ ਸਮਾਨ ਸਾਰਾ ਹੀ।
ਇੱਧਰ ਵੀ ਦੇਖੋ ਜੀ। ਤੇ ਆ ਵੀ ਗਲਾਸ, ਗਲਾਸ ਦੀ ਕੁਆਲਿਟੀ ਓਕੇ ਆ।
ਵਧੀਆ, ਹਾਂ, ਭਾਰੇ ਆ।
ਕੀ ਰੇਟ ਕੀ ਆ? ਮੈਡਮ ਨੂੰ ਪਤਾ ਕਰਿਓ ਰੇਟ ਕੀ ਆ। ਨਾਲ ਦੀ ਨਾਲ ਆਪਾਂ ਰੇਟ ਵੀ ਤੁਹਾਨੂੰ ਦੱਸੀ ਜਾਣਾ। ਆ ਹੈਗਾ 60 ਰੁਪਏ। ਗੜਵੀ ਦੇਖੇ 60 ਰੁਪਏ ਰੇਟ ਇਹਦਾ। ਤੇ ਇਹ ਹੈਗੀ ਆ ਛੋਟੀ ਜਿਹੜੀ ਗੜਵੀ, ਇਹ 100 ਰੁਪਏ ਦੀ ਆ। ਜਿੱਦਾਂ ਹੁਣ ਆਪਾਂ ਕੋਈ ਜਲ ਲੈ ਜਾਈਏ ਜਾਂ ਤੇਲ ਲੈ ਜਾਈਏ ਕਿਤੇ ਹਨਾ, ਪੀਰਾਂ ਜਗ੍ਹਾ ਜਾ ਕਿਤੇ ਹਨਾ, ਤੇਲ ਵਗੈਰਾ ਪਾ ਕੇ ਜਾਂ ਪਾਣੀ ਨਾ ਜਲ ਲੈ ਕੇ ਜਾ ਕੇ ਚੜਾਉਣ ਵਾਸਤੇ ਮੰਦਰਾਂ 'ਚ ਵੀ ਵਧੀਆ ਰਹਿਣੀ ਇਹ ਚੀਜ਼।
ਸੋਹਣੀ ਆ, ਮੀਡੀਅਮ ਜਿਹਾ ਸਾਈਜ਼।
ਤੇ ਇੱਧਰ ਸਾਈਡ ਹਾਂ ਅਚਾਰ ਵਾਲੀ ਆ ਗਈਆਂ ਆ।
ਇਹ ਅਚਾਰ ਵਾਲੀ ਆ।
ਪੂਜਾ ਥਾਲੀ ਆ ਗਈ 90 ਰੁਪਏ ਦੀ।
ਪ੍ਰਾਈਸ ਬਹੁਤ ਸਹੀ ਆ।
ਸਹੀ ਆ। ਕੁੰਡੀ ਯਾਨੀ ਕੁੰਡੀ ਕਿੰਨੀ ਦੀ ਦੇਖਿਓ ਤੇ ਰੇਟ ਲਿਖਿਆ ਹੋਣਾ।
ਇਹ ਤਿੰਨ ਰੇਟ ਲਿਖਿਆ।
ਗਲਾਸ ਰੇ 50-50 ਮਿਲ ਜਾਣੇ ਆ। ਤੇ ਆਹ ਜਿਹੜੀ ਕੁੰਡੀ ਹੈਗੀ 175 ਰੁਪਏ ਦੀ। ਜੇ ਆਪਾਂ ਲੈਂਦੇ ਆ ਥੋੜੀ ਚੀਨੀ ਪੱਥਰ ਦੀ ਜਿਹੜੀ ਹੁੰਦੀ ਆ ਟਾਇਲ ਹਨਾ, ਇਹ ਹੈਗਾ ਕਿੰਨਾ 250 ਨਾ।
ਪੱਥਰ ਦੀ।
ਤੇ ਇਹ ਵਾਲੀ ਕੁੰਡੀ ਜਿਹੜੀ ਹੈਗੀ ਤੁਹਾਨੂੰ ਪੱਥਰ ਦੇ ਵਿੱਚ ਜਿਹੜੀ ਹੈਗੀ 250 ਰੁਪਏ ਚ ਮਿਲ ਜਾਣੀ ਆ। ਤੇ ਕਾਫੀ ਹੈਗੀਆਂ ਵੈਰਾਈਟੀਆਂ, ਕਈਆਂ ਕਈਆਂ ਦਾ ਰੇਟ ਦਾ ਮੈਂਸ਼ਨ ਆ ਨਾਲ ਦੀ ਨਾਲ। ਤੇ ਉੱਪਰ ਵੀ ਰੇਟ ਲਿਖੇ ਹੋਏ ਆ। ਤਵਾ ਹੋ ਗਿਆ, ਛੋਟੀ ਛੋਟੀ ਥਾਲੀਆਂ
100 ਰੁਪਏ ਦੀ ਆ ਸਿਰਫ।
100 ਰੁਪਏ ਦੀ। ਵਧੀਆ ਦਾ ਬੱਚੇ ਵਾਸਤੇ ਹੈ ਨਾ, ਬੱਚਿਆਂ ਛੋਟੇ ਬੱਚੇ ਵਾਸਤੇ ਸਹੀ ਆ। ਫਰਾਈ ਪੈਨ ਆ ਗਿਆ। ਇਹ ਐਲੂਮੀਨੀਅਮ ਚ ਮੈਡਮ ਆ ਜਾਂਦਾ ਤੇ ਸਟੀਲ ਦੇ ਵੀ ਹੈਗੇ ਨਾ।
ਕਿੰਨੇ ਦਾ? ਹਾਂ, ਐਲੂਮੀਨੀਅਮ ਦਾ, ਸਟੀਲ ਦੇ ਵੀ ਆ।
ਐਲੂਮੀਨੀਅਮ ਦਾ ਜਿਹੜਾ ਫਰਾਈ ਪੈਨ ਹੋ ਗਿਆ, ਇਹ ਹੈਗਾ 430 ਰੁਪਏ ਦਾ।
ਇਹ ਹੈਗਾ 240 ਰੁਪਏ ਦਾ।
ਹਾਂ, ਇਹ ਸਟੀਲ ਵਾਲਾ ਛੋਟਾ ਹੋ ਗਿਆ 240 ਰੁਪਏ ਦਾ ਜੀ। ਤੇ ਅੱਗੇ ਚੱਲਦੇ ਤੁਹਾਨੂੰ ਹੋਰ ਦਿਖਾਉਂਦੇ ਨਾਲ ਦੀ ਨਾਲ। ਤੇ ਇੱਧਰਲੀ ਸਾਈਡ ਵੀ ਦੇਖਿਆ ਜਾਵੇ ਤੇ ਆਹ ਦੇਖੋ ਟੋਸਟਰ ਵਾਸਤੇ।
ਪਲਾਸਟਿਕ ਦੇ ਸਪੰਜ ਸਾਰੇ ਟੋਸਟਰ।
ਹਾਂ, ਆਹ ਟੋਸਟਰ ਹੋ ਗਿਆ। ਆਈਸਕ੍ਰੀਮ ਵਗੈਰਾ ਜਿਹਦਾ ਜਵਾਨ ਵਾਸਤੇ ਸਹੀ ਆ। ਤੇ ਅੱਗੇ ਆ ਗਿਆ ਨਮਕ ਨੁਮਕ ਦੀ ਥੈਲੀ, ਅਚਾਰ ਵਾਲੀ ਹੋ ਗਈ 150 ਰੁਪਏ ਦੀ ਹੈ। ਤੇ ਇਹਦੇ ਕਾਫੀ ਵੈਰਾਈਟੀਆਂ ਹੈਗੀਆਂ, ਕਾਫੀ ਸਮਾਨ ਚੋਪਰ। ਇਹਦਾ ਕੀ ਪ੍ਰਾਈਸ ਆ?
ਜੀ ਕੀ ਪ੍ਰਾਈਸ ਆ? 200।
200 ਰੁਪਏ ਪ੍ਰਾਈਸ ਆ ਉਹਦਾ। ਤੇ ਆਹ ਜਿਹੜਾ ਹੈਗਾ ਵਾ ਇਹਦਾ ਹੈਗਾ 100 ਰੁਪਏ ਆ। ਆਹ 100 ਰੁਪਏ ਦਾ। ਤੇ ਅੱਗੇ ਦੇਖਿਆ ਜਾਵੇ ਬੱਚਿਆਂ ਵਾਸਤੇ ਆ ਸਿੱਪਰ ਹੈ ਨੀ, ਹਾਂ, ਇਹ ਹੈਗਾ 100 ਰੁਪਏ ਦਾ ਹੋ ਗਿਆ।
ਆ ਸਾਰਾ ਬਾਕੀ ਜਿਹੜਾ ਵੀ ਉਹ ਆ।
ਦੇਖੋ ਜੀ ਕਾਫੀ ਵੈਰਾਈਟੀ ਹੈ। ਇੱਧਰਲੀ ਸਾਈਡ ਵੀ ਦੇਖਿਆ ਜਾਵੇ ਤਾਂ ਆਹ ਦੇਖੋ ਇਹਨੇ, ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਸ਼ਿਕੰਜਵੀ ਪੀਣੀ ਹੋਵੇ ਬੜਾ ਵਧੀਆ, ਤੇ ਲੱਸੀ ਬਣਾਉਣੀ ਹੋਵੇ, ਦਹੀਂ ਦੀ ਲੱਸੀ ਬਣਾਉਣੀ ਹੋਵੇ।
ਅੱਛਾ, ਇਦਾਂ ਚੱਲਦੀ ਆ।
ਆਹੋ, ਨਹੀਂ ਨਹੀਂ, ਆ ਬਣਾਇਆ ਹੋਇਆ ਨਾ ਸਟੈਂਡ ਜਿਹਾ ਬਣਾਇਆ ਤੇ ਘੁੱਟੋ ਟਾਈਮ ਬੜਾ ਵਧੀਆ ਚੱਲਦਾ ਵਾ।
ਮੈਂ ਕਿਹਾ ਸ਼ਾਇਦ ਹੌਲੀ ਚੱਲਦੀ ਆ। ਸਹੀ ਆ ਨਾ?
ਤੇ ਬਹੁਤ ਵਧੀਆ ਚੀਜ਼ ਹੈ ਤਾਂ। ਬਾਕੀ ਆਹ ਤਾਂ ਤੁਸੀਂ ਸਾਰੇ ਜਾਣੂ ਆ ਜੀ, ਇਹ ਤੋਂ ਕੀ ਕੀ ਆਪਾਂ ਲੈ ਸਕਦੇ ਇੱਥੋਂ। ਹਾਂ,
ਆ ਜਾ।
ਤੇ ਇੱਧਰ ਸਾਈਡ ਵੀ ਦੇਖਿਆ ਜਾਵੇ ਤਾਂ ਐ ਨਹੀਂ, ਆ ਦੇਖੋ ਚਮਚੇ ਰੱਖਣ ਨੂੰ ਸਟੈਂਡ ਛੋਟੇ ਛੋਟੇ ਜਿਹੇ।
ਬਾਕੀ ਕੁਆਲਿਟੀ ਸਟੀਲ ਦੀ ਵੀ ਦੇਖਿਆ ਜਾਵੇ ਤਾਂ ਹਲਕੀ ਨਹੀਂ ਆ ਬਿਲਕੁਲ। ਜਿੱਦਾਂ ਵੀ, ਕਿਉਂਕਿ ਇੱਕ ਸਟੀਲ ਥੋੜੀ ਹਲਕੀ ਚ ਵੀ ਆਉਂਦੀ ਆ ਨਾ, ਉਹ ਨਹੀਂ ਹੈਗੀ।
ਹਾਂ, ਆਹ ਦੇਖੋ ਜਿੱਦਾਂ ਘੁਮਾਉਣ ਵਾਸਤੇ ਨਾ, ਕਿੰਨਾ ਹੈਵੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਥੋੜਾ ਉਹਦੀ ਦੇਖਣ ਨੂੰ ਪਤਾ ਲੱਗਦਾ ਤਾਂ ਸਟੀਲ ਜਿਹੜਾ ਹੈਵੀ ਦੇ ਵਿੱਚ ਆ। ਤੇ ਹਾਂ,
ਜਿਹੜੇ ਆ ਦੂਸਰੇ ਵੀ ਆ ਨਾ ਛੋਟੇ, 60 ਰੁਪਏ ਦਾ ਇਹ, ਬਟ ਇਹ ਵੀ ਸਟਰੋਂਗ ਆ ਮਤਲਬ।
ਸਟਰੋਂਗ ਆ, ਹੈਵੀ ਮਤਲਬ ਲੱਗਦਾ ਥੋੜਾ ਵਜਨ ਦਾ ਪਤਾ ਲੱਗਦਾ ਕਿ ਵਜਨ ਹੈ ਕੁਝ।
ਚਮਚ।
ਚਮਚ ਵਗੈਰਾ ਸਾਰੇ ਮਿਲ ਜਾਣੇ ਹਨਾ। ਆਹ ਲਓ ਜੀ, ਤੇ ਇੱਧਰ ਸਾਈਡ ਟਾਵਲ ਆ ਗਏ ਬੱਚਿਆਂ ਵਾਸਤੇ। ਆਹ ਦੇਖੋ, ਹਾਂ, ਛੋਟੇ ਬੱਚਿਆਂ ਵਾਸਤੇ ਤੇ ਆ ਬਾਕੀ ਛੋਟੇ ਬੱਚਿਆਂ ਵਾਸਤੇ ਤਾਂ ਨਿੱਕਰਾਂ ਵਗੈਰਾ ਹੋ ਗਈਆਂ।
ਛੋਟੇ ਉਹ ਆ ਅੱਗੇ ਬੇਬਾ ਬੋਤਲ ਦੇ ਕਵਰ।
ਬਾਕੀ ਇੱਧਰ ਸਾਈਡ ਆ ਗਏ ਬੱਚਿਆਂ ਵਾਸਤੇ, ਆ ਦੇਖੋ ਵਾਟਰ ਕੂਲਰ ਵੀ ਹੈ ਨਾਲ ਦੀ ਨਾਲ, ਤੇ ਇਹ ਵੀ ਤੁਹਾਨੂੰ ਨਾਲ ਦੇ ਇੱਥੇ ਮਿਲ ਜਾਣਾ ਐਜੂਕੇਸ਼ਨ ਵਾਸਤੇ।
ਐਜੂਕੇਸ਼ਨ ਨਾਲ ਰਿਲੇਟਡ।
ਤਾਂ ਬੱਚਿਆਂ ਨੂੰ ਪਤਾ ਜਮੈਟਰੀ ਬਾਕਸ ਚਾਹੀਦੀਆਂ, ਜਿੱਦਾਂ ਹੁਣ ਨਿਧੀ ਕਹਿੰਦੀ ਸੀ ਸਾਨੂੰ ਆਹ ਡੋਲ ਵਾਲੀ ਚਾਹੀਦੀ, ਮਿੱਕੀ ਮਾਊਸ ਵਾਲੀ ਚਾਹੀਦੀ ਹੈ, ਤੇ ਕਾਫੀ ਵਧੀਆ ਵਧੀਆ।
ਸਾਰੀਆਂ ਹੈਗੀਆਂ।
ਦੇਖੋ 100 ਰੁਪਏ ਦੇ ਵਿੱਚ ਆ ਜਮੈਟਰੀ ਬਾਕਸ 100 ਰੁਪਏ ਆ ਰੇਟ।
ਟਿਫਨ ਚ ਚੋਇਸਸ ਕਿੰਨੀਆਂ?
ਹਾਂ, ਇਹ ਵੀ 120 ਰੁਪਏ ਟਿਫਨ ਦੀ ਚੋਇਸ ਹੈ। ਹਾਂ, ਤੇ ਅਲੱਗ-ਅਲੱਗ ਰੇਟ ਲਿਖਿਆ ਹੋਇਆ, ਜਿੱਦਾਂ ਹੁਣ ਆਹ ਟਿਫਨ ਦਾ 120 ਰੁਪਏ ਰੇਟ ਲਿਖਿਆ ਹੋਇਆ ਵਾ। ਤੇ ਅੱਗੇ ਦੇਖਿਆ ਜਾਵੇ ਤਾਂ ਨਾ ਕਾਫੀ ਕੁਝ ਹੈਗਾ। ਤੇ ਇਹਦਾ ਰੇਟ ਮੈਡਮ, ਇਹਦਾ ਰੇਟ ਕੀ ਆ? ਇਹ 150 ਰੁਪਏ ਦੇ ਵਿੱਚ ਟਿਫਨ ਆ, ਤੇ ਕਾਫੀ ਵਧੀਆ ਵਧੀਆ ਟਿਫਨ ਆ, ਮਤਲਬ ਵਧੀਆ ਤੁਹਾਨੂੰ ਵੈਰਾਈਟੀ ਟਿਫਨ ਹੈ ਕਿ ਵਧੀਆ ਵੈਰਾਈਟੀ ਮਿਲ ਜੂਗੀ। ਤੇ ਆ ਜਮੈਟਰੀ ਬਾਕਸ, ਤੇ ਲੋ ਜੀ ਫਲਾਈ ਏਅਰ, ਤੇ ਲੋ ਜੀ ਏਅਰੋਪਲੇਨ ਵਾਂਗੂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਗੇ ਦੇਖਿਆ ਇਹ ਬੋਟਲ ਵਗੈਰਾ ਹੋ ਗਿਆ, ਟਰਟਲ।
ਟਰਟਲ।
ਹਾਂ, ਇਹ ਬੱਚਿਆਂ ਵਾਸਤੇ ਕਿ ਜਦੋਂ ਤੁਸੀਂ ਕੋਇਨ ਪਾ ਦਾ ਮਤਲਬ ਇੱਕ ਗੋਲਕ ਦਾ ਗੋਲਕ ਟਾਈਪ ਬਣਾਤਾ ਵਾ।
ਉਹ ਆ ਪਾਣੀ ਨਹੀਂ ਹੈ, ਗੋਲਕ ਟਾਈਪ ਆ। ਵਾਟਰ ਬੋਟਲ ਦੇਖੋ,
ਹਾਂ, ਵਾਟਰ ਬੋਟਲ ਤੇ ਸੋਹਣੀ ਲੱਗਦੀ ਨਾ, ਅਲੱਗ ਜਿਹੀ ਡਿਫਰੈਂਟ ਜੀ।
ਇਹ ਮੈਂ ਕੱਲ ਪਰਸੋਂ ਹੀ ਦੇਖੀ ਸੀ ਇਹ।
ਤੇਰਾ ਕੀ ਪ੍ਰਾਈਸ ਆ ਪੁੱਛੀ
ਪਤਾ ਨਹੀਂ ਅੱਗੇ ਕਿਤੇ ਲਿਖਿਆ ਹੋਣਾ।
ਹਨਾ, ਅਲੱਗ ਅਲੱਗ ਰੇਟ ਇੱਥੇ ਲਿਖੇ ਹੁੰਦੇ ਕਈਆਂ ਦੇ। ਤੇ ਆ ਗਿਆ ਟਿਫਨ 190 ਰੁਪਏ। ਤੇ ਆ ਸਿੱਪਰ ਹੈ ਨੀ, ਸਿੱਪਰ ਵੀ ਆ ਗਏ।
ਹਾਂ, ਸਿੱਪਰ ਵੀ ਆ ਨਾ, ਸਟ੍ਰੋ ਵੀ ਅਗਰ ਤੁਸੀਂ ਐਕਸਟਰਾ ਲੈਣੀ ਆ ਤਾਂ।
ਬਿਲਕੁਲ। ਇੱਧਰਲੀ ਸਾਈਡ ਦੇਖੋ,
ਆਹ ਦੇਖੋ, ਇਹ ਚ ਗਰਮ ਰਹਿੰਦਾ।
ਇਹ ਕੀ ਪ੍ਰਾਈਸ ਇਹਦਾ?
150।
150 ਰੁਪਈਆ। ਦੇਖੋ ਆਹ ਦੇਖੋ, ਆ ਵੀ ਤੁਹਾਨੂੰ ਅੱਗੇ ਸਿੱਪਰ ਵਾਂਗੂ ਮਿਲ ਜਾਂਦਾ। ਦੇਖੋ ਇਦਾਂ ਬੱਚਾ ਮਤਲਬ ਬੱਚਿਆਂ ਵਾਸਤੇ ਸਹੀ ਆ, ਥੋੜਾ ਬਹੁਤਾ ਥੋੜਾ ਥੋੜਾ ਪੀ ਸਕਦੇ ਇਦਾਂ। ਆਹ ਦੇਖੋ ਆ ਗਏ ਟਰੇ ਵਗੈਰਾ ਆ ਗਈਆਂ।
ਇਹ 90 ਰੁਪਏ ਦੀ ਆ, ਉਹ 190 ਰੁਪਏ ਦੇ ਤਿੰਨ ਤਿੰਨ ਪੀਸ।
ਆਹ 190 ਰੁਪਏ ਦੀ, ਇਹਦੇ 'ਚ ਤਿੰਨ ਸੈੱਟ ਆਏ, ਇਹ 190 ਰੁਪਏ ਦੇ ਵਿੱਚ ਆ। ਆਹ ਹੈਗੀ, ਇਹ ਵੀ 120 ਰੁਪਏ ਦੇ ਵਿੱਚ ਆ।
ਇਹ ਵੀ 150।
ਇਹਦੇ ਦੋ ਸੈੱਟ ਆ ਨਾ, ਇਹ 'ਚ ਦੋ ਸੈੱਟ ਆ।
ਹਾਂ,
ਇਹ ਹੈਗੇ ਆ ਹਾਂ, ਇਹ 150 ਚ ਆ ਗਿਆ।
150, ਉਹ 80 ਰੁਪਏ ਦੀ।
ਨਹੀਂ, ਆ ਦੇਖੋ ਕਿੰਨੀ ਵਧੀਆ ਆਹ ਕੈਪ ਵਾਲੀ।
ਇਹ ਛੋਟੇ ਬੱਚੇ ਦੀ ਹੈ ਨਾ, ਨਿਧੀ ਵੱਡੀ ਹੋ ਗਈ ਆ।
ਆਹ ਦੇਖੋ 190 ਰੁਪਏ ਦੇ ਵਿੱਚ ਆ ਸਿੱਪਰ ਛੋਟੇ ਬੱਚੇ ਦੇ, ਸਹੀ ਆ।
ਹਾਂ,
ਉੱਪਰ ਕੈਪ ਕੀਤੀ ਹੋਈ ਆ।
ਵਧੀਆ ਚੀਜ਼ ਆ। ਤੇ
ਬਾਕੀ ਇੱਧਰ ਵਾਲਾ ਜਿਹੜਾ ਸਮਾਨ ਆ, ਸਾਰਾ ਸੇਲ ਦੇ ਉੱਤੇ ਆ। ਤੇ ਆਜੋ, ਤੁਹਾਨੂੰ ਹੁਣ ਸੇਲ ਦਿਖਾਉਂਦੇ ਆ।
ਤੇ ਇੱਧਰ ਸਾਈਡ ਤੁਹਾਨੂੰ ਸਾਰਾ ਨਾਲ ਦੇਖੋ, ਇੱਕ ਹੀ ਜਗ੍ਹਾ ਤੁਹਾਨੂੰ ਕਾਫੀ ਕੁਝ ਮਿਲ ਜਾਣਾ ਵਾ। ਆ ਤੁਹਾਨੂੰ ਪਾਲਿਸ਼ ਵਗੈਰਾ ਵੀ ਮਿਲ ਜਾਣੀ ਆ ਤੇ 100 ਰੁਪਏ ਦੇ ਆ ਚਾਰ ਪੇਅਰ ਸਾਰੇ।
ਚਾਰ ਪੇਅਰ 100 ਰੁਪਏ ਦੇ। ਉਦਾਂ ਦੋ ਹੀ ਮਿਲਦੇ ਆ ਨਾ।
ਆਹ ਦੇਖੋ, ਸਾਰੇ ਰੇਟ ਅਲੱਗ-ਅਲੱਗ ਉੱਪਰ ਰੇਟ, ਸਾਰੇ ਰੇਟ ਲਿਖੇ ਆ, 100 ਰੁਪਏ ਦੇ ਵਿੱਚ ਹੀ ਆ ਸਾਰੇ। ਜਿੰਨੀਆਂ ਮਤਲਬ ਸੌਕਸਸ ਵਗੈਰਾ ਨਾ, ਇਹ 100 ਰੁਪਏ ਦੇ ਵਿੱਚ ਆ, ਰੇਟ ਨਾਲ ਦੀ ਨਾਲ ਮੈਂਸ਼ਨ ਕੀਤਾ ਗਿਆ ਆਹ ਦੇਖੋ।
ਸਾਰਿਆਂ ਤੇ ਮੈਂਸ਼ਨ ਆ।
ਹਾਂ।
ਇਹ ਵੀ।
ਆ ਜਿਹੜੇ ਅੱਗੇ ਤੋਂ ਅੱਗੇ ਦੇਖੀ ਜਾਵੇ, ਆ ਥੋੜਾ ਜਿਹਾ ਐਡੀਡਾਸ ਹੋ ਗਿਆ ਤਾਂ ਇਹ 70 ਰੁਪਏ ਦੇ ਵਿੱਚ ਆ।
ਇਹ ਲੌਂਗ ਹਾਂ।
ਤੇ ਉਹ 80 ਰੁਪਏ ਦੇ ਵਿੱਚ ਅੱਗੇ। ਇਹ ਤਿੰਨ ਪੀਸ ਹੋ ਗਏ ਨਾ ਅੱਗੇ।
ਤਿੰਨ ਪੀਸ ਆ, ਇਹ ਵੀ ਤਿੰਨ ਇਹ 100 ਦੇ ਚਾਰ ਆ।
ਉਹ ਚਾਰ ਪੀਸ ਆ। ਹਾਂ, ਤੇ ਇੱਧਰ ਦੇਖੋ, 50 ਰੁਪਏ ਦੇ ਵਿੱਚ ਛੋਟੇ ਬੱਚਿਆਂ ਵਾਸਤੇ ਵੀ ਵਧੀਆ ਵਾ।
ਚੱਪਲਾਂ।
50 ਰੁਪਏ ਸੇਲ। ਤੇ ਅੱਗੇ ਦੇਖਿਆ ਜਾਵੇ, ਅੱਗੇ ਥੋੜੇ ਵੱਡੇ ਦਾ ਵੱਡਿਆਂ ਵਾਸਤੇ ਹੋ ਗਏ, ਚੱਪਲ ਵਗੈਰਾ ਹੋ ਗਿਆ। ਦੇਖੋ, ਇਹ 100 ਰੁਪਏ ਦੇ ਵਿੱਚ ਆ। ਤੇ ਉਹ ਵੀ ਦੇਖੋ ਸਾਹਮਣੇ 100 ਰੁਪਏ।
ਸ਼ੂਜ਼। ਨੀਚੇ ਵਾਲੇ ਸ਼ੂਜ਼।
ਸ਼ੂਜ਼ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਸਾਰੇ 100 ਰੁਪਏ ਦੇ ਵਿੱਚ ਹੀ ਆ। ਤੇ ਆਹ ਜਿਹੜਾ ਹੈਗਾ, ਇਹ 750 ਰੁਪਏ ਦੇ ਵਿੱਚ ਸ਼ੂਜ਼ ਦੇਖੋ। ਆਹ 750 ਰੁਪਏ ਦੇ ਵਿੱਚ ਤੁਹਾਨੂੰ ਕਈ ਕਲਰ ਮਿਲ ਜੂਗੇ। ਬਲੈਕ ਹੋ ਗਿਆ ਦੇਖੋ ਹਨਾ, ਵਾਈਟ ਹੋ ਗਿਆ ਤੇ ਵਿੱਚ ਹੋਰ ਪਿੰਕ ਜਿਹੜੀ ਸਾਈਡ ਮਤਲਬ ਸ਼ੇਡ ਦਿੰਦੇ ਆ ਵਧੀਆ। ਤੇ ਇੱਧਰ ਵੀ ਦੇਖੋ, ਇਹ 550 ਰੁਪਏ ਦੇ ਵਿੱਚ। ਉਹ ਤੁਹਾਨੂੰ 750 ਵਾਲਾ ਦਿਖਾਇਆ ਆ, 550 ਦੇ ਵਿੱਚ। ਤੇ ਪਰ ਇੰਨੀਆਂ ਜੁੱਤੀਆਂ ਹੈਗੀਆਂ, ਇਹ ਸਾਰੀਆਂ ਸਾਰੀਆਂ ਤੁਹਾਨੂੰ ਮਿਲ ਜੂਗੀਆਂ 150 ਰੁਪਏ ਦੇ ਵਿੱਚ।
ਉੱਪਰ 150 ਦੀਆਂ ਜੁੱਤੀਆਂ।
ਆ ਦੇਖੋ ਜੀ।
ਉੱਥੋਂ ਲੈ ਕੇ ਉੱਥੇ ਤੱਕ।
ਹਾਂ, ਬਿਲਕੁਲ ਜੀ। ਇੱਧਰੋਂ 100 ਰੁਪਏ, 100 ਰੁਪਏ ਤੋਂ ਲੈ ਕੇ ਆ ਇੱਥੇ ਅੱਗੇ ਜਿਹੜੀ ਜੁੱਤੀਆਂ ਜਿੰਨੀਆਂ ਹੈਗੀਆਂ ਲੇਡੀਜ਼ ਹੈਗੀਆਂ, ਉਹ ਸਿਰੇ ਤੱਕ ਤੁਹਾਨੂੰ 150 ਰੁਪਏ ਚ ਮਿਲ ਜੂਗੀਆਂ। ਤੇ ਬਾਕੀ ਆ ਸਾਰੇ ਸ਼ੂਜ਼ ਆ। ਆਹ ਤੁਹਾਨੂੰ ਸ਼ੂਜ਼ ਆ, ਤੁਹਾਨੂੰ 550 ਦਿਖਾ ਤੇ ਹੁਣ ਤੁਹਾਨੂੰ ਦਿਖਾਵਾਂਗੇ 450 ਵਾਲੇ। ਤੇ 450 ਵਾਲੇ ਕਲਰ ਦੇਖੋ ਨੀ, ਡਿਫਰੈਂਟ ਜਿਹੇ ਕਲਰ ਆ, ਕਲਰ ਬੜੇ ਵਧੀਆ।
ਕਲਰ ਸਾਰੇ ਸ਼ੂਜ਼ ਦੇ ਸੋਹਣੇ ਆ।
ਦੇਖੋ, ਗ੍ਰੇ ਕਲਰ ਹੋ ਗਿਆ, ਵਾਈਟ ਕਲਰ, ਬਲੈਕ ਕਲਰ ਹਨਾ, ਤੇ ਕਈ ਤਰ੍ਹਾਂ ਦੇ ਕਲਰ ਇਹ ਤੁਹਾਨੂੰ ਮਿਲ ਜੂਗਾ 450 ਦੇ ਵਿੱਚ। ਤੇ ਅੱਗੇ ਦੇਖਿਆ ਜਾਵੇ, ਇਹ 200 ਰੁਪਏ ਦੇ ਵਿੱਚ ਆ ਜਾਂਦੀਆਂ ਹਨਾ। ਹਾਂ, 200 ਰੁਪਏ ਦੇ ਵਿੱਚ ਜਿੰਨੀ ਵੈਰਾਈਟੀ ਹੈਗੀ।
ਇਹ ਵੀ ਆ, ਇਹ ਵੀ ਆ।
ਹਾਂ, 200 ਰੁਪਏ ਦੇ ਵਿੱਚ, ਠੀਕ ਹੈ ਨਾ ਨੀ? ਵਧੀਆ ਰੇਟ ਠੀਕ ਆ। ਜੇ ਹੁਣ ਇੱਧਰਲੀ ਸਾਈਡ ਚੱਲੀਏ, ਇਹ 350 ਦੇ ਅੱਗੇ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਆ, ਸੈਂਡਲ ਵਗੈਰਾ ਹੋ ਗਏ। ਤੇ ਆਹ ਲਓ ਜੀ, ਦੇਖੋ ਜੀ, ਆਹ ਦੇਖੋ ਕਾਫੀ।
ਉੱਪਰੋਂ 350 ਦੀਆਂ ਬੈਲੀਜ਼।
ਹਾਂ, ਵੈਲੀ ਤੋਂ ਹੋਈ ਸਾਢੇ ਮੈਂ ਦਿਖਾਤੀ, 350 ਰੁਪਏ ਦੇ ਵਿੱਚ ਇਹ ਆ। ਆਹ ਵੀ ਦੇਖੋ ਵੀ 350 ਰੁਪਏ ਦੇ ਵਿੱਚ ਆ।
ਆ ਚੱਪਲਾਂ 150-150 ਦੀਆਂ।
ਤੇ ਜਿਹੜੀ ਆਹ ਵਾਲੀ ਚੱਪਲ ਜਿਹੜੀ ਐ ਨੀ ਹੁਣੇ ਦੱਸਦੇ ਪਏ ਸੀ, ਆਹ 150 ਰੁਪਏ ਦੇ ਵਿੱਚ।
ਇਹ ਕੰਪਨੀ ਦੀ ਆ ਨਾ।
ਵਿੱਚ ਵਿੱਚ ਅਲੱਗ-ਅਲੱਗ ਵਿੱਚ ਕੰਪਨੀ ਦੀਆਂ ਇਦਾਂ।
ਆ ਜਾਓ।
ਇਹ 150 ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗੀ।
ਉਹ ਵੀ 350 ਦੇ ਆ।
ਹਾਂ, ਉਹ ਵੀ 350 ਰੁਪਏ ਦੇ ਵਿੱਚ ਆ ਦੇਖੋ ਜੀ।
Party wear.
ਦੇਖੋ ਤਾਂ ਸੋਹਣੀ ਹੈ ਨਾ, 350 ਚ।
ਪੇਅਰ ਮੈਂ ਆ ਕੱਢਿਆ ਤਾਂ ਨਿਕਲਿਆ ਉਹ।
ਦੇਖੋ ਤਾਂ ਸਹੀ ਆ, ਕਹਿਣੀ ਚੈੱਕ ਕਰਦੇ, ਠੀਕ ਆ ਹਨਾ। ਇਹ ਹੈਗਾ ਵਾ ਜੀ, ਇਹ 350 ਰੁਪਏ ਵਾਲੇ ਚ ਚੱਕਿਆ ਆਪਾਂ, ਤਾਂ ਥੱਲੇ ਵਾਲੀ ਹੈਗੀ ਆ 300 ਰੁਪਏ ਵਾਲੀ ਹੈ।
ਹਾਂ,
ਮਤਲਬ ਕਹਿਣ ਦਾ ਮਤਲਬ ਤੁਹਾਨੂੰ 200 ਤੋਂ ਲੈ ਕੇ 350 ਤੋਂ ਲੈ ਕੇ 250, ਮਤਲਬ 200 ਤੋਂ ਸਟਾਰਟ ਹੀ ਆ, ਤੇ 100 200 ਤੋਂ ਇਦਾਂ ਤਿਆਰ ਹੋਣਾ, 250 ਰੁਪਏ ਦੇ ਵਿੱਚ ਆ ਗਏ ਆ।
ਬਾਕੀ ਪੰਜਾਬੀ ਜੁੱਤੀਆਂ ਵੀ ਆ ਨਾਲ ਹੀ।
ਪੰਜਾਬੀ ਜੁੱਤੀਆਂ ਉਹ ਦੇਖੋ 250 ਰੁਪਏ ਦੇ ਵਿੱਚ। ਤੇ ਆਹ ਲਓ ਜੀ, ਅੱਗੇ ਆਈਏ, ਅੱਗੇ ਤੁਹਾਨੂੰ
ਕਿੰਨੇ ਦੀ ਆ? 250 ਦੀ ਆ।
350, ਇਹ 250 ਦੀ ਆ ਪੰਜਾਬੀ ਜੁੱਤੀ, ਇਹ ਵੀ 250 ਰੁਪਏ ਦੇ ਵਿੱਚ ਆ।
ਪੰਜਾਬੀ ਜੁੱਤੀਆਂ ਦਾ ਪੇਅਰ ਸਾਰਾ ਹੀ।
ਆਹ ਦੇਖੋ ਜੀ, ਤੇ ਇੱਧਰ ਸਾਈਡ ਵੀ ਦੇਖਿਆ ਜਾਵੇ ਤਾਂ ਆਹ ਲਓ, ਆਹ ਸਾਰੇ 250-250 ਰੁਪਏ ਦੇ ਵਿੱਚ ਆ।
ਨਾ ਦੇਖੋ ਚੱਪਲਾਂ।
ਤੇ 50 ਰੁਪਏ ਦੇ ਵਿੱਚ ਆ। ਮੈਡਮ, ਇਹ ਸਾਰੀਆਂ 50 ਰੁਪਏ ਦੇ ਵਿੱਚ ਨਾ? ਹਾਂਜੀ, ਠੀਕ ਆ।
ਇਹ 50 ਰੁਪਏ ਦੀ, ਉਹ 100 ਰੁਪਏ, ਉਹ 150 ਰੁਪਏ।
ਉਹ 100 ਦੀ, ਉਹ 150। ਦੇਖੋ ਨਾਲ ਦੀ ਨਾਲ ਦੇਖੋ ਇਕੱਠੇ ਨਾਲ ਦੇ ਨਾਲ, ਮਤਲਬ ਬੋਰਡ ਲਗਾਏ ਹੋਏ, ਲਿਸਟਾਂ ਲਗਾਈਆਂ ਹੋਈਆਂ ਸਾਰੀਆਂ ਸੇਲ ਦੀਆਂ, 50, 100, 150।
ਹਾਂ,
ਤੇ ਓਵਰਲੁੱਕ ਵੀ ਤੁਸੀਂ ਦੇਖੋ ਜੀ, ਤੇ ਕਾਫੀ ਜੈਨੂਅਨ ਰੇਟ ਆ। ਜੇ ਕਿਹਾ ਜਾਵੇ ਕਿ ਮਤਲਬ ਇੰਨਾ ਹਾਈ ਰੇਟ ਨਹੀਂ ਹੈਗਾ। ਇੱਧਰ ਬੱਚਿਆਂ ਦਾ ਵੀ ਦੇਖੋ, ਬੱਚਿਆਂ ਦੇ ਵੀ ਵਿੱਚ ਕਾਫੀ ਮਤਲਬ ਸੈਂਡਲ ਤੁਹਾਨੂੰ ਦੇਖਣ ਨੂੰ ਮਿਲ ਜੂਗੇ। ਆਹ ਵੀ ਦੇਖੋ ਇੱਧਰ ਕਾਫੀ ਵਧੀਆ ਵਧੀਆ ਹੈਗੇ। ਸ਼ੂਜ਼ ਦੀ ਆ ਗਈ, ਸ਼ੂਜ਼ ਦੀ ਵੈਰਾਈਟੀ ਦੇਖ ਲਓ।
ਉਧਰਲੇ ਪਾਸੇ ਲੇਡੀਜ਼ ਸੀਗੇ ਨਾ, ਗਰਲਸ ਦੇ, ਤੇ ਸਾਰਾ ਲੇਡੀਜ਼ ਸਟਾਕ ਸੀ।
ਹਾਂ, ਉਹ ਲੇਡੀਜ਼ ਹੋ ਗਈਆਂ ਸਾਰੀਆਂ, ਲੇਡੀਜ਼ ਹੋ ਗਏ, ਛੋਟੇ ਬੱਚਿਆਂ ਦੀਆਂ,
ਇੱਧਰਲੇ ਪਾਸੇ ਹੁਣ ਹੈਗਾ ਆ ਮੈਨਸ ਦਾ ਸਟਾਕ।
ਮੈਨ ਜੈਂਟਸ। ਤੇ ਆਹ ਦੇਖੋ, 550 ਰੁਪਏ ਦੇ ਵਿੱਚ ਆ।
ਹੂੰ।
ਤੇ ਆਹ ਦੇਖੋ ਸ਼ੂਜ਼ ਦੇਖੋ, ਸ਼ੂਜ਼ ਦੇ ਵਿੱਚ ਵੀ ਤੁਹਾਨੂੰ ਮਤਲਬ ਕਲਰ ਇਹ ਹੈ, ਕਲਰ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜੂਗੇ। ਤੇ ਆਹ ਦੇਖੋ ਜੀ, ਕਈ ਤਰ੍ਹਾਂ ਦੇ ਫੂਲ ਫੂਲ ਤੇ ਕਈ ਤਰ੍ਹਾਂ ਤੁਹਾਨੂੰ ਸ਼ੂਜ਼ ਦੀ ਵੈਰਾਈਟੀਆਂ ਦੇਖਣ ਨੂੰ ਮਿਲ ਜੂਗੀਆਂ।
ਸੋ ਤੁਸੀਂ ਲਓ।
ਉੱਪਰਲੇ ਕਲਰ ਵੀ ਦੇਖ ਸਕਦੇ ਆ, ਕਾਫੀ ਅੱਛੇ ਅੱਛੇ ਕਲਰ ਆ, ਕਾਫੀ ਵਧੀਆ ਵਧੀਆ ਕਲਰ ਆ। ਆਹ ਦੇਖੋ ਜੀ, ਇੱਧਰ ਸਾਈਡ ਵੀ।
ਇਹ ਕਿੰਨੇ ਦੇ ਆ?
ਇਹ ਹੈਗੇ 550, 550।
550 ਦੇ। ਇੱਧਰ 450 ਦੇ।
ਹਾਂ, ਤੇ ਇਹ ਜਿਹੜਾ ਹੈਗਾ ਜਿੰਨਾ ਇਹ ਸਾਰਾ ਸਟੋਕ ਆ, ਇਹ ਤੁਹਾਨੂੰ 550 ਰੁਪਏ ਚ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਆ ਜਿਹੜੇ ਜੈਂਟਸ ਬੂਟ ਸਾਰੇ ਜਿੰਨੇ ਵੀ ਹੈਗੇ ਆ, ਤੇ ਇੱਧਰ ਆਈਏ ਤੁਹਾਨੂੰ 450 ਦੇਖਣ ਨੂੰ ਮਿਲ ਜੂਗਾ। ਤੇ ਇਹ ਸਾਰੇ 450 ਰੁਪਏ ਵਿੱਚ ਆ। ਤੇ ਆਹ ਦੇਖੋ ਜੀ, ਕਾਫੀ ਵੈਰਾਈਟੀ ਹੈ ਸ਼ੂਜ਼ ਦੇ ਵਿੱਚ। ਆਹ ਦੇਖੋ ਕਲਰ, ਜਿੱਦਾਂ ਕੋਈ ਕਲਰਫੁੱਲ ਪਸੰਦ ਕਰਦਾ ਹੋਵੇ ਤਾਂ ਕੋਈ ਹੈ ਨਾ, ਤੇ ਕਾਫੀ ਅੱਛੇ ਕਲਰ ਆ। ਤੇ ਇੱਧਰ ਸਾਈਡ ਵੀ ਦੇਖੋ ਜਾਵੇ, ਤੇ ਨਾਲ ਦੀ ਨਾਲ ਇੱਧਰ ਵੀ ਦੇਖੋ, ਕਾਫੀ ਕਲਰ ਸੋਹਣੇ ਆ। ਇਹਦਾ ਕੀ ਪ੍ਰਾਈਸ ਰਹਿ ਜਾਂਦਾ?
ਭਾਈ 650, 750 ਅਲੱਗ ਅਲੱਗ ਰੇਟ।
ਅੱਛਾ ਅੱਛਾ, ਇਹ ਥੋੜਾ ਮਿਕਸ ਹੈ, ਉਹ ਰੇਟ ਅਲੱਗ, ਉਹ ਨਾ ਉਹ ਫਾਈਨਲ।
ਅੱਛਾ, ਇਹ ਮਿਕਸ ਆ, ਉਹ ਫਿਕਸ ਆ।
ਹਾਂ, ਅੱਛਾ, ਡਬਲ ਰੇਟ ਹੈ ਨਾ।
ਡਬਲ ਰੇਟ ਆ ਨਾ।
ਤੇ ਇਹ ਇੱਧਰ ਤੁਹਾਨੂੰ ਜਿਵੇਂ ਕਿ ਤੁਹਾਨੂੰ ਪਹਿਲਾਂ ਦਿਖਾਇਆ ਕਿ ਉਧਰ
ਪਹਿਲੇ 650 ਵਾਲੇ, 750 ਵਾਲੇ,
ਹਾਂਜੀ,
650, 750 ਨਾ, ਤੇ ਉਹ ਜਿਵੇਂ ਤੁਹਾਨੂੰ ਦਿਖਾਇਆ ਕਿ 550 ਹੈਗੇ ਆ, ਉਹ ਹੈਗੇ 450 ਵਾਲੇ, ਇਹ ਅੱਗੇ ਆ ਗਏ ਆ।
ਇੱਧਰ ਮਿਕਸ ਆ।
ਇੱਧਰ ਹੈਗੇ ਜਿਹੜੇ ਮਿਕਸ ਹੋ ਗਏ 650 ਤੇ 750 ਰੁਪਏ 'ਚ ਤੁਹਾਨੂੰ ਵੈਰਾਈਟੀ ਦੇਖਣ ਨੂੰ ਮਿਲ ਜੂਗੀ।
ਬਾਕੀ ਬੁੱਕ ਸੋਲ ਵਾਲੇ 750 ਆ, ਬਿਨਾਂ ਟੂਬ ਤੋਂ ਆਊਗਾ 650।
ਠੀਕ ਹੈ, ਠੀਕ ਹੈ ਭਾਜੀ।
ਬਾਕੀ ਕੋਈ ਵੀਡੀਓ ਦੇਖ ਕੇ ਆਊਗਾ, ਉਹਨਾਂ ਨੂੰ ਹੋਰ ਲੈਸ ਕਰਦਾ। ਉਹਨਾਂ ਨੂੰ 550 ਲਾ ਦਵਾਂਗਾ ਵੀਡੀਓ ਦੇਖ ਕੇ ਜਿਹੜਾ।
ਠੀਕ ਹੈ ਭਾਜੀ। ਲੋ ਜੀ, ਭਾਜੀ ਕਹਿੰਦੇ ਜਿਹੜੇ ਵੀਡੀਓ ਦੇਖਿਆ ਉਹਨੂੰ 550 ਰੁਪਏ ਲੈਸ ਕਰਕੇ ਲਾਵਾਂਗੇ। ਤੇ ਇਸ ਕਰਕੇ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ, ਤੇ ਨਾਲ ਦੀ ਨਾਲ ਤੁਹਾਨੂੰ ਦਿਖਾ ਕੇ ਤੁਸੀਂ ਆ ਸਕਦੇ ਆ। ਤੇ ਕਾਫੀ ਅੱਛੀ ਵੈਰਾਈਟੀ ਆ ਤੇ ਤੁਹਾਨੂੰ ਦੇਖੋ, ਲੋ ਜੀ, ਵਾਹ ਜੀ ਵਾਹ, ਕਾਫੀ ਤਰ੍ਹਾਂ ਦੀ ਵੈਰਾਈਟੀ ਦੇਖਣ ਨੂੰ ਮਿਲ ਜੂਗੀ।
ਸਲੀਪਰਸ ਮਿਲ ਜਾਣਗੇ ਤੁਹਾਨੂੰ 200, 150, ਸਾਰੇ ਸਾਈਜ਼ ਹੈਗੇ ਆ, ਸਾਰੇ ਕਲਰਸ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦਾ ਬ੍ਰਾਂਡ ਮਿਲ ਜਾਏਗਾ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜਾਣੀ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਮਿਲ ਜਾਏਗਾ।
ਹਾਂਜੀ ਹਾਂਜੀ ਠੀਕ ਹੈ ਜੀ।
ਸਾਹਮਣੇ ਵੀ ਸਲੀਪਰ ਲੱਗੇ ਆ, 100 ਰੁਪਏ ਸਲੀਪਰ ਆ, ਜਿਹੜਾ ਮਰਜ਼ੀ ਲਓ।
ਠੀਕ ਆ ਭਾਜੀ। ਇਹ 100 ਰੁਪਏ ਸਲੀਪਰ ਹੋ ਗਿਆ ਨਾ ਭਾਜੀ, ਹਨਾ? ਤੇ ਉਧਰ ਸਾਈਡ 150 ਰੁਪਏ ਦੀ ਹੋ ਗਈ ਹਨਾ?
ਉਹਦਾ 150 ਰੁਪਏ ਦਾ, ਵੀਡੀਓ ਦੇਖ ਕੇ ਆਉਂਗੇ, ਲਾਈਕ ਕਰਕੇ ਆਉਂਗੇ ਤਾਂ 100 ਰੁਪਏ ਦਾ।
ਅੱਛਾ, ਠੀਕ ਆ ਭਾਜੀ।
ਹਾਂਜੀ, ਚੱਪਲ ਵੀ 150 ਰੁਪਏ ਆ, ਵੀਡੀਓ ਤੇ ਲਾਈਕ ਸ਼ੇਅਰ ਕਰਕੇ ਆਉਂਗੇ ਤਾਂ 100 ਰੁਪਏ ਲੱਗੂਗੀ ਤੁਹਾਨੂੰ, ਉੱਤੇ 150 ਰੁਪਏ ਰੇਟ ਲੱਗਾ ਹੋਇਆ ਤੁਹਾਨੂੰ।
ਚਲੋ ਜੀ। ਹਾਂਜੀ, ਠੀਕ ਆ ਭਾਜੀ।
ਹਾਂਜੀ, ਬਾਕੀ ਇੱਧਰ ਸ਼ੂਜ਼ ਲੱਗੇ ਆ, 350 ਦੀ ਰੇਂਜ 'ਚ ਹੈ।
ਚਲੋ ਜੀ। ਹਾਂਜੀ,
ਵੀਡੀਓ ਦੇਖ ਕੇ ਆਉਂਗੇ 300 ਲੱਗੂਗਾ। ਬਾਕੀ ਕੋਈ ਵੀ ਜਿਹੜਾ ਵੀ ਆਂਦਾ ਲਾਈਕ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਲੈਸ ਮਿਲੂਗੀ, ਜਿੰਨੀ ਜ਼ਿਆਦਾ ਹੋ ਸਕੇ ਉਨੀ ਜ਼ਿਆਦਾ ਕਰ ਦੂੰਗਾ।
ਠੀਕ ਹੈ। ਤੇ ਲੋ ਜੀ, ਹੁਣ ਦੇ ਲਓ, ਭਾਈ ਨੇ ਤੁਹਾਨੂੰ ਸਭ ਕੁਝ ਦੱਸ ਦਿੱਤਾ ਵਾ। ਵੀਡੀਓ ਹੁਣ ਸ਼ੇਅਰ ਕਰਕੇ, ਵੱਧ ਤੋਂ ਵੱਧ ਸ਼ੇਅਰ ਕਰਕੇ ਭਾਈ ਨੂੰ ਦਿਖਾਓ ਕਿ ਤੁਸੀਂ ਆ ਸਕਦੇ ਆ ਤੇ ਤੁਹਾਨੂੰ ਉਹ ਤੋਂ ਵੀ ਲੈਸ ਕਰਕੇ ਮਿਲ ਜੂਗਾ। ਹੁਣ ਤੁਹਾਨੂੰ ਭਾਈ ਦੱਸਤਾ, 350 ਵਾਲਾ ਤੁਹਾਨੂੰ 300 ਰੁਪਏ ਚ ਮਿਲ ਜੂਗਾ।
350 ਵਾਲਾ 300 ਚ ਮਿਲ ਜੂਗਾ, 450 ਵਾਲਾ 400 ਚ ਮਿਲੂਗਾ, 550 ਵਾਲਾ 450 ਦੇ ਦਵਾਂਗੇ।
ਹਾਂਜੀ, 450 ਦੇ ਦੂੰਗੇ। ਲੋ ਜੀ, ਦੇਖੋ ਏਡਾ ਵੱਡਾ ਲੈਸ ਦੇ ਦਿੱਤਾ ਭਾਈ ਨੇ, ਸਿੱਧਾ 100-100 ਰੁਪਈਆ ਉਡਾਤਾ ਭਾਈ ਨੇ।
ਹਾਂਜੀ,
ਤੇ ਇਸ ਕਰਕੇ ਵੱਧ ਤੋਂ ਵੱਧ ਵੀਡੀਓ।
ਕੁਆਲਿਟੀ ਵਾਈਜ਼ ਵਧੀਆ ਵਾ, ਫੁੱਲ ਗਾਰੰਟੀ ਆ, ਕੋਈ ਵੀ ਦਿੱਕਤ ਆਵੇ ਪੀਸ ਨਵਾਂ ਦਵਾਂਗੇ, ਰਿਪੇਅਰ ਨਹੀਂ ਕਰਾ ਕੇ ਦਵਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਇਹਨਾਂ ਦੇ ਵਿੱਚ ਇਹ ਕੋਈ ਵੀ ਆਈਟਮ ਤੁਸੀਂ 650 750 ਲਓਗੇ, ਇਹਨਾਂ ਦੀ ਫੁੱਲ ਗਾਰੰਟੀ ਹੈ।
ਠੀਕ ਹੈ ਜੀ।
ਐਨੀ ਟਾਈਮ ਕਦੋਂ ਵੀ ਆਓ, ਸਾਲ ਦੀ ਗਾਰੰਟੀ ਹੈ।
ਠੀਕ, ਇਹਦੀ ਸਾਲ ਦੀ ਗਾਰੰਟੀ ਹੈ ਭਾਜੀ ਕਹਿੰਦੇ ਪਏ। ਉਹ ਤਾਂ ਨਾਲ ਦੀ ਨਾਲ ਭਾਈ ਨੇ ਦੱਸ ਦਿੱਤਾ ਵਾ ਕਿ ਇਹਦੀ ਪੂਰੀ ਸਾਲ ਦੀ ਗਾਰੰਟੀ ਆ।
ਹਾਂਜੀ,
ਤੇ ਭਾਜੀ ਬਿਲਕੁਲ ਪੀਸ ਚੇਂਜ ਕਰਕੇ ਦੋਗੇ ਨਾ ਭਾਜੀ, ਹਨਾ?
ਬਿਲਕੁਲ ਚੇਂਜ ਕਰਕੇ ਦਵਾਂਗੇ ਜੀ ਸਰ, ਰਿਪੇਅਰ ਨਹੀਂ ਕਰਾ ਕੇ ਦਵਾਂਗੇ, ਨਾਲ ਦੀ ਨਾਲ ਨਵਾਂ ਪੀਸ ਮਿਲੂਗਾ।
ਹਾਂ ਹਾਂ, ਰਿਪੇਅਰ ਨਹੀਂ ਕਰਾ ਕੇ ਦੋਗੇ, ਨਾਲ ਹੀ ਨਾਲ ਹੱਥੋਂ ਹੱਥੀ। ਤੇ ਸਾਰੇ ਸਾਈਜ਼ ਅਵੇਲੇਬਲ ਹੈ ਨਾ ਭਾਜੀ, ਹਨਾ?
ਸਾਰੇ ਸਾਈਜ਼ ਅਵੇਲੇਬਲ ਆ ਹਰ ਇੱਕ ਤਰ੍ਹਾਂ ਦਾ।
ਲੋ ਜੀ,
ਹੋਲਸੇਲ ਚ ਲੈਣਾ ਚਾਹੁੰਦੇ ਹੋਲਸੇਲ ਚ ਵੀ ਮਿਲ ਜਾਏਗਾ। ਉੱਪਰ ਮੇਰੇ ਕੋਲ 5-6 ਦੁਕਾਨਾਂ ਹੋਰ ਵੀ ਆ, ਹੋਲਸੇਲ ਦਾ ਕੰਮ ਵੀ ਕਰਦੇ ਆ, ਜਦੋਂ ਮਰਜ਼ੀ ਹੋਲਸੇਲ ਰੇਟ ਤੇ ਲੈਣਾ ਹੋਵੇ ਹੋਲਸੇਲ ਰੇਟ ਤੇ ਹੀ ਮਿਲ।
ਤੇ ਠੀਕ ਹੈ ਭਾਜੀ। ਇੱਕ ਵਾਰੀ ਭਾਜੀ ਤੁਸੀਂ ਆਪਣਾ ਇੱਕ ਐਡਰੈਸ ਦੱਸ ਦਿਓ ਉਹਦਾ ਤਾਂ।
ਆਪਣੇ ਇੱਥੇ ਹੈਗਾ ਆਪਣੇ ਫੁਹਾਰੇ ਵਾਲੇ ਚੌਂਕ, ਕੰਦੀ ਪਹਿਲਵਾਨ ਦੀ ਹੱਟੀ ਦੇ ਸਾਹਮਣੇ ਸ਼ੋਪਿੰਗ ਬਾਜ਼ਾਰ ਆਪਣੀ ਦੁਕਾਨ ਵਾ। ਥੱਲੇ ਉਤਰਦੇ ਸਾਰ ਹੀ ਆਪਣੇ ਸ਼ੂਜ਼ ਦੀ ਦੁਕਾਨ ਹੈ, ਇੱਕ ਬਾਹਰ ਆਪਣੀ ਦੁਕਾਨ ਹੈ ਕ੍ਰਿਸ਼ਨਾ ਫੁੱਟਵੇਅਰ।
ਠੀਕ ਹੈ ਭਾਜੀ, ਜਿਹੜੀ ਬਾਹਰ ਐਂਟਰੀ ਦੇ ਵਿੱਚ ਹੈਗੀ ਨਾ ਭਾਜੀ।
ਹਾਂਜੀ, ਬਾਹਰ ਐਂਟਰੀ ਦੇ ਵਿੱਚ ਕ੍ਰਿਸ਼ਨਾ ਫੁੱਟਵੇਅਰ ਹੈ ਦੁਕਾਨ ਆਪਣੇ ਨਾਲ ਉਤਰਦੇ ਸਾਰ ਹੀ ਆਪਣੀ ਸ਼ੋਪਿੰਗ ਬਾਜ਼ਾਰ ਹੈ, ਨਵਾਂ ਨਿਊ ਖੁੱਲਿਆ ਵਾ ਆਪਣਾ, ਪੂਰੀ ਲੈਸ ਮਿਲਦੀ ਹੈ, ਜਦੋਂ ਮਰਜ਼ੀ ਆਓ।
ਠੀਕ ਹੈ, ਠੀਕ ਹੈ ਭਾਜੀ। ਤੇ ਲੋ ਜੀ,
ਨਵੀਂ ਤੋਂ ਨਵੀਂ ਵੈਰਾਈਟੀ ਮਿਲ ਜੇਗੀ ਤੁਹਾਨੂੰ। ਐਨੀ ਕੋਈ ਵੀ ਡਿਜ਼ਾਈਨ ਚਾਹੀਦਾ ਹੋਵੇ, ਨਵੇਂ ਤੋਂ ਨਵਾਂ ਹਰ ਹਫਤੇ ਆਉਂਦਾ ਹੀ ਰਹਿੰਦਾ ਵਾ।
ਠੀਕ ਹੈ ਜੀ। ਹਰ ਹਫਤੇ ਦੇਖੋ ਜੀ ਕਿਤੇ ਭਾਈ ਕਿ ਨਵਾਂ ਤੋਂ ਨਵਾਂ ਡਿਜ਼ਾਈਨ ਮਿਲ ਜਾਂਦਾ। ਤੇ ਆਪਾਂ ਸਾਰਾ ਆਲਮੋਸਟ ਸਾਰਾ ਘੁੰਮ ਲਿਆ, ਘੁੰਮ ਕੇ ਦੇਖਿਆ ਕਾਫੀ ਅੱਛੇ ਅੱਛੇ ਚੀਜ਼ਾਂ ਵਾ, ਵੈਰਾਈਟੀਆਂ ਬਹੁਤ ਆ ਭਾਈ ਤੋਂ, ਤੁਸੀਂ ਆ ਸਕਦੇ ਆ। ਬਾਕੀ ਘਰ ਦੇ ਸਮਾਨ ਵਾਸਤੇ ਵੀ ਸਾਰਾ ਕੁਝ ਇਹਦੇ ਵਿੱਚ ਅਵੇਲੇਬਲ ਆ ਤੇ ਬਹੁਤ ਵਧੀਆ ਭਾਈ ਦੇ ਹੈਗੇ ਆ। ਦੇਖੋ ਜੀ, ਤੇ ਫਲਾਈਟ ਦੇ ਹੈਗੇ ਆ ਜੀ ਕਾਫੀ। ਦੇਖੋ ਇੱਧਰ ਬ੍ਰਾਂਡ ਆ ਤੁਹਾਨੂੰ।
ਫਲਾਈਟ ਦਾ ਬ੍ਰਾਂਡ ਮਿਲ ਜਾਏਗਾ ਤੁਹਾਨੂੰ। ਆਹ ਦੇਖੋ ਸੈਂਡਲ ਵਗੈਰਾ ਫਲਾਈਟ ਵਗੈਰਾ ਦੇ ਚਾਹੀਦੇ ਤੁਹਾਨੂੰ, ਚੇਪੀ ਵਾਲੇ ਹੋਊਗੇ ਆ, ਬਕਾਇਦਾ ਇਹ ਸਾਰੇ ਸਿਲਾਈ ਵਾਲਾ ਵਾ, ਤੁਸੀਂ ਪਾਣੀ ਪੂਣੀ 'ਚ ਵੀ ਪਾ ਸਕਦੇ, ਆਫਟਰ ਵਾਸ਼ ਹੈ, ਜਿੱਦਾਂ ਮਰਜ਼ੀ ਕਰੋ।
ਹਾਂਜੀ,
ਬਾਕੀ ਤੁਹਾਨੂੰ ਬਾਮਾਂ ਦੀਆਂ ਬਾਮਸ ਵਗੈਰਾ ਦੀਆਂ ਚੱਪਲਾਂ ਮਿਲ ਜਾਣਗੀਆਂ, ਫਲਾਈਟ ਦੀਆਂ ਮਿਲ ਜਾਣਗੀਆਂ, ਰਿਲੈਕਸੋ ਵਗੈਰਾ ਦੇ, ਮਤਲਬ ਹਰ ਇੱਕ ਬ੍ਰਾਂਡ ਦੀ ਚੱਪਲ ਸਾਡੇ ਕੋਲ ਅਵੇਲੇਬਲ, ਰਿਲੈਕਸੋ, ਫਲਾਈਟ, ਬਾਮਸ, ਤੁਸੀਂ ਜਿਹੜੀ ਵੀ ਲੈਣਾ ਚਾਹੁੰਦੇ ਆ ਅਵੇਲੇਬਲ ਹੈਗੀ ਹੈ। ਸਾਡੇ ਕੋਲ ਘੱਟੋ ਘੱਟ ਕਾਫੀ ਸਟਾਕ ਲੱਗਾ ਹੁੰਦਾ, ਜਿੰਨਾ ਮਰਜ਼ੀ ਸਟਾਕ ਲਵੋ।
ਤੇ ਇਹਨਾਂ ਦਾ ਭਾਜੀ ਕੀ ਪ੍ਰਾਈਸ ਰਹਿ ਜਾਂਦਾ ਉਦਾਂ?
ਇਹ ਆਪਣੇ ਸਟਾਰਟ ਹੋ ਜਾਂਦੇ ਆ 190 ਤੋਂ 250 ਤੱਕ ਹੈਗੀ ਆ।
ਠੀਕ ਹੈ ਜੀ।
250 ਤੱਕ ਮਿਲ ਜੇਗੀ, 190 ਤੋਂ ਰੁਪਏ ਤੋਂ ਸਟਾਰਟ ਆ।
ਠੀਕ ਹੈ ਜੀ।
ਹਾਂਜੀ, ਬਾਕੀ ਲੈਸ ਤੁਹਾਨੂੰ ਮਿਲ ਜੂਗੀ ਜਿੰਨੀ ਤੁਸੀਂ ਕਹੋਗੇ।
ਤੇ ਠੀਕ ਆ ਭਾਜੀ, ਭਾਈ ਨੇ ਹੁਣ ਤੁਹਾਨੂੰ ਪੂਰੀ ਡਿਟੇਲ ਨਾਲ ਦੱਸ ਦਿੱਤਾ ਵਾ, ਚੰਗੀ ਤਰ੍ਹਾਂ ਦੱਸ ਦਿੱਤਾ ਵਾ ਕਿੱਥੇ ਕਿੱਥੇ ਕੀ ਕੀ ਆ।
ਬਾਕੀ ਸਾਰੇ ਡਿਜ਼ਾਈਨ ਇਹਨਾਂ ਦੇ ਆ ਲੱਗੇ ਹੋਏ ਆ।
ਹਾਂਜੀ,
ਆਹ ਸਾਰੀ ਡਿਸਪਲੇ ਕੀਤੀ ਹੋਈ ਫਲਾਈਟ।
ਠੀਕ ਹੈ, ਲੋ ਜੀ, ਸਾਰੀ ਡਿਸਪਲੇ ਲਾਈ ਹੋਈ ਹੈ ਭਾਈ ਹੋਣਾਂ ਨੇ, ਦੇਖੋ। ਤੇ ਪੂਰਾ ਤੁਸੀਂ ਆਓ, ਜਲਦੀ ਜਲਦੀ ਆਓ ਤੇ ਜਰੂਰ, ਕਿਉਂਕਿ ਕਾਫੀ ਜ਼ਿਆਦਾ ਇੱਥੇ ਸੰਗਤ ਦਾ ਰਸ਼ ਹੋ ਜਾਂਦਾ ਵਾ।
ਬਾਕੀ ਲੇਡੀਜ਼ ਲਈ ਪਿਓਰ ਚਮੜੇ ਦੀ ਜੁੱਤੀ ਆ ਆਪਣੇ ਕੋਲ।
ਹਾਂਜੀ ਹਾਂਜੀ,
ਇਹ ਮਾਰਕੀਟ ਰੇਟ 450 ਹੈ, ਮੈਂ ਤੁਹਾਨੂੰ 350 ਚ ਦਊਂਗਾ। ਪਿਓਰ ਚਮੜੇ ਦੀ ਹੈ, ਇਹ ਤਿੱਲੇ ਵਾਲੀ ਹੈ, ਨਾਲੇ ਸੌਫਟ ਦੇ ਵਿੱਚ ਆ।
ਠੀਕ ਆ ਭਾਜੀ, ਤੇ ਕਾਫੀ ਜੈਨੂਅਨ ਰੇਟ ਆ ਭਾਜੀ।
ਤੇ ਚੱਪਲ ਆਪਣੇ ਕੋਲ ਬਾਥਰੂਮ ਚੱਪਲ 50 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ, 150, 250, 100, ਸਾਰੇ ਰੇਟ ਅਵੇਲੇਬਲ ਹੈਗੇ।
ਠੀਕ ਆ ਭਾਜੀ, ਇੱਧਰਲੀ ਸਾਈਡ ਭਾਜੀ ਇਹ ਵੀ ਦੱਸ ਦਿਓ ਛੋਟੇ ਬੱਚਿਆਂ ਦਾ ਵੀ।
ਇਹ ਵੀ ਆਪਣੇ ਛੋਟੇ ਬੱਚੇ ਦੀ ਆਪਣੇ ਹੈਗੇ ਆ ਤੇ ਆਪਣੇ ਕੋਲ 200, 250, 300, 150 ਤੱਕ ਸਟਾਰਟ ਹੋ ਜਾਂਦਾ ਵਾ ਆਪਣੇ ਕੋਲੋਂ। ਫੈਂਸੀ ਸੈਂਡਲ ਹੀਲ ਵਾਲਾ, ਬਿਨਾਂ ਹੀਲ ਤੋਂ, ਬੈਲਿਸ ਵਗੈਰਾ ਸਾਰੇ ਅਵੇਲੇਬਲ ਹੁੰਦੇ ਆ, ਸਾਰੇ ਡਿਜ਼ਾਈਨ ਅਵੇਲੇਬਲ ਹੈਗੇ।
ਠੀਕ ਆ ਭਾਜੀ, ਤੇ ਦੇਖੋ ਤੁਸੀਂ ਦੇਖ ਸਕਦੇ ਹੋ ਜੀ ਕਾਫੀ ਅੱਛੀ ਵੈਰਾਈਟੀਆਂ ਭਾਈ ਤੋਂ, ਤੇ ਬਹੁਤ ਵਧੀਆ ਭਾਈ ਨੇ ਤੁਹਾਨੂੰ ਵੀ ਪੂਰੀ ਤਰ੍ਹਾਂ ਗਾਈਡ ਕਰਤਾ, ਲੈਸ ਵੀ ਦੱਸਤਾ ਕਿੰਨੀ ਜ਼ਿਆਦਾ ਲੈਸ ਆ। ਤੇ ਤੁਸੀਂ ਦੇਖ ਸਕਦੇ ਆ ਬੱਚਿਆਂ ਵਾਸਤੇ ਵੀ ਕਾਫੀ ਅੱਛੀ ਵੈਰਾਈਟੀ ਤੁਹਾਨੂੰ ਦਿਖਾ ਦਿੱਤੀ ਆ। ਤੇ ਇਸ ਕਰਕੇ ਹੁਣ ਬਹੁਤਾ ਟਾਈਮ ਨਾ ਲਾਉਂਦੇ ਹੋਏ ਕਿ ਨਹੀਂ ਐ ਨਹੀਂ, ਸ਼ੇਅਰ ਕਰ ਦਿਓ ਜੇ ਤੁਸੀਂ ਲੈਸ ਹੋਰ ਲੈਣਾ ਚਾਹੁੰਦੇ ਆ।
ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲੈਸ ਹੋਰ ਮਿਲ ਜੂਗਾ ਫਿਰ ਤੁਹਾਨੂੰ।
ਹਾਂਜੀ, ਤੇ ਇੰਸਟਾ ਤੇ ਇਹਦੇ ਤੇ ਫੋਲੋ ਕਰ ਲਓ, ਫੇਸਬੁੱਕ ਤੇ ਵੀ ਦੇਖਦੇ ਫੋਲੋ ਕਰ ਲਓ ਤੇ ਸ਼ੇਅਰ ਜ਼ਰੂਰ ਕਰ ਲਓ। ਤੇ ਚਲੋ ਚੱਲਦੇ ਆ ਜੀ, ਇਹ ਹੀ ਅੱਜ ਦੀ ਵੀਡੀਓ। ਤੇ ਬਾਕੀ ਚਲੋ ਹਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਾਕੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਦੱਸਿਓ।
ਤੇ ਬਿਲਕੁਲ ਆਉਂਦੇ ਐਂਟਰੀ ਕਰਦੇ ਸਾਰ ਹੀ ਤੁਹਾਨੂੰ ਜਿੱਦੇ ਤੁਸੀਂ ਤੋਂ ਐਂਟਰੀ ਕਰੋਗੇ ਤੇ ਨਾਲ ਹੀ ਤੁਹਾਨੂੰ ਸਾਹਮਣੇ ਭਾਈ ਦਾ ਇੱਥੇ ਦੇਖਣ ਨੂੰ ਮਿਲ ਜੂਗਾ ਕਾਊਂਟਰ, ਤੇ ਇੱਥੇ ਭਾਈ ਨੇ ਤੁਹਾਨੂੰ ਮਤਲਬ ਇੱਥੇ ਤੁਹਾਨੂੰ ਮਿਲ ਜੂਗੇ ਭਾਈ ਨੇ। ਇੱਥੇ ਤੁਸੀਂ ਗੱਲ ਕਰਕੇ ਸਾਰਾ ਕੁਝ ਦਿਖਾ ਕੇ ਤਾਂ ਵੀਡੀਓ ਦਿਖਾ ਕੇ ਤੁਸੀਂ ਦੱਸ ਸਕਦੇ, ਗੱਲ ਕਰ ਸਕਦੇ ਆ। ਤੇ ਬਾਕੀ ਤੁਹਾਨੂੰ ਇੱਧਰਲਾ ਸਾਰਾ ਏਰੀਆ ਹੀ ਘੁਮਾਤਾ ਵਾ, ਤੇ ਜਰੂਰ ਵਿਜ਼ਿਟ ਕਰੋ ਜੀ, ਵੱਧ ਤੋਂ ਸ਼ੇਅਰ ਜਰੂਰ ਕਰਿਓ ਜਾਣ ਨਾਲ। ਲੋ ਜੀ ਸੰਗਤ ਜੀ, ਬਾਕੀ ਤੁਹਾਨੂੰ ਐਡਰੈਸ ਹੀ ਦੱਸਤਾ, ਫੇਰ ਵੀ ਤੁਹਾਨੂੰ ਕਨਫਰਮ ਕਰ ਦਈਏ ਕਿ ਜਦੋਂ ਆਪਾਂ ਇੱਧਰ ਨੂੰ ਸਬਜ਼ੀ ਮੰਡੀ ਵੱਲ ਨੂੰ ਆਉਂਦੇ ਆ ਤੇ ਸਾਹਮਣੇ ਫੁਹਾਰਾ ਚੌਂਕ ਆ ਗਿਆ, ਜਿਹੜਾ ਘੰਟਾ ਘਰ ਨੂੰ ਜਾਂਦੇ ਆ ਤੇ ਬਿਲਕੁਲ ਸਾਹਮਣੇ ਫੈਸ਼ਨ ਪੁਆਇੰਟ ਦੇ ਸਾਹਮਣੇ ਜਿਹੜੀ ਆਹ ਵਾਲੀ ਜੁੱਤੀਆਂ ਦੀ ਦੁਕਾਨ ਆ ਵੀ ਭਾਜੀ ਹੁਣਾਂ ਦੀ ਆ, ਜਿਹੜੀ ਬਾਹਰ ਤੇ ਲੱਗੀ ਆ ਦੇਖੋ।
ਜਦੋਂ ਅਸੀਂ ਘੰਟੇ ਘਰ ਨੂੰ ਜਾਣਾ ਆ ਫੈਸ਼ਨ ਪੁਆਇੰਟ ਦੇ ਸਾਹਮਣੇ।
ਤੇ ਬਿਲਕੁਲ ਉੱਪਰ ਲਿਖਿਆ ਹੈ shopping bajar, shopping ਬਾਜ਼ਾਰ ਬਿਲਕੁਲ ਥੱਲੇ ਤੇ ਪੌੜੀਆਂ ਥੱਲੇ ਉਤਰਨਾ ਵਾ, ਸਾਹਮਣੇ ਤੁਹਾਨੂੰ ਦੇਖਿਆ ਉੱਪਰ ਸਾਈਨ ਵੀ ਦਿੱਤਾ ਹੋਇਆ, ਬਿਲਕੁਲ ਹੀ ਥੱਲੇ ਉਤਰਨਾ ਵਾ, ਥੱਲੇ ਸ਼ੋਪਿੰਗ ਬਾਜ਼ਾਰ ਹੀ ਆ ਜੀ। ਇੱਥੇ ਤੁਹਾਨੂੰ ਅੱਛੇ ਡਿਸਕਾਊਂਟ ਮਿਲ ਜਾਣਾ ਵਾ। ਤੇ ਐਂ ਵੀ ਥੱਲੇ ਉਤਰ ਕੇ ਬਹੁਤ ਵਧੀਆ ਬਾਜ਼ਾਰ ਆ। ਤੇ ਬਾਕੀ ਤੁਹਾਨੂੰ ਮੈਂ ਸਾਰਾ ਐਡਰੈਸ ਵੀ ਮੈਂਸ਼ਨ ਕਰ ਦਿੱਤਾ ਵਾ, ਤੇ ਸ਼ੇਅਰ ਕਰ ਦਿਓ ਵੀਡੀਓ ਜਾਣਾ।
ਤੇ ਲਓ ਜੀ ਸੰਗਤ ਜੀ, ਇਹ ਸੀਗੀ ਅੱਜ ਦੀ ਵੀਡੀਓ shopping bazar hoshiarpur ਦੀ। ਤੇ ਸਾਨੂੰ ਤਾਂ ਮਤਲਬ ਪਰਸਨਲੀ ਬਹੁਤ ਵਧੀਆ ਲੱਗੀ ਹੈ ਸੇਲ, ਪ੍ਰਾਈਸ ਬਹੁਤ ਜੈਨੂਅਨ ਆ ਔਰ ਚੀਜ਼ ਦੀ ਕੁਆਲਿਟੀ ਬਹੁਤ ਵਧੀਆ ਆ।
ਬਹੁਤ ਜ਼ਿਆਦਾ ਜੈਨੂਅਨ ਪ੍ਰਾਈਸ ਆ। ਇੱਕ ਤੁਹਾਨੂੰ ਜੀ ਦੱਸਾਂ, ਤੁਹਾਨੂੰ ਹਰ ਤਰ੍ਹਾਂ ਦੀ ਮਤਲਬ ਵੈਰਾਈਟੀ ਮਿਲ ਜੂਗੀ ਜੇ ਦੇਖਿਆ ਜਾਵੇ ਇੱਕੋ ਛੱਤ ਥੱਲੇ।
ਇੱਕੋ ਛੱਤ ਥੱਲੇ ਤੁਹਾਨੂੰ ਸਾਰਾ ਹੀ ਸਮਾਨ ਮਿਲ ਜਾਊਗਾ।
ਤੇ ਇਹ ਬੂਟਾਂ ਦੇ ਵਿੱਚ ਵੀ ਕਾਫੀ ਅੱਛੀ ਵੈਰਾਈਟੀ, ਸਾਰਾ ਕੁਝ ਆ, ਵਧੀਆ ਚੀਜ਼ ਆ।
ਹਾਂਜੀ, ਤੇ ਜੇ ਤੁਸੀਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਜਾਂਦੇ ਆ ਤੇ ਤੁਹਾਨੂੰ 100 ਰੁਪਿਆ ਲੈਸ ਮਿਲ ਜਾਊਗਾ ਸਾਰੇ ਸ਼ੂਜ਼ ਦੀ ਵੈਰਾਈਟੀ ਵਿੱਚੋਂ।
ਬਿਲਕੁਲ ਜੀ।
ਤੇ ਬਾਕੀ ਤੁਹਾਨੂੰ ਐਡਰੈਸ ਵਗੈਰਾ ਸਾਰਾ ਕੁਝ ਦੱਸ ਦਿੱਤਾ ਆ, ਤੇ ਜਾਓ ਸ਼ਾਪਿੰਗ ਕਰੋ। ਤੇ ਪਰਸਨਲੀ ਸਾਨੂੰ ਬਹੁਤ ਵਧੀਆ ਲੱਗਾ। ਬਾਕੀ ਤੁਸੀਂ ਜਾਓ, ਆਪਣੀ ਰਾਏ ਜਾ ਕੇ ਦੇਖੋ ਤੇ ਫਿਰ ਆਪਣੀ ਰਾਏ ਤੁਸੀਂ ਸਾਨੂੰ ਕਮੈਂਟਾਂ 'ਚ ਜਾ ਕੇ ਦੇ ਸਕਦੇ ਆ। ਤੇ ਏਦਾਂ ਹੀ
ਬਾਕੀ ਤੁਹਾਨੂੰ ਰੇਟ ਆਪਾਂ ਸਾਰੇ ਨਾਲ ਦੀ ਨਾਲ ਦਿਖਾਉਂਦੇ ਰਹੇ ਆ। ਅੱਜ ਥੋੜਾ ਕਾਹਲੀ ਕਰਕੇ ਆਪਾਂ ਕਿਤੇ ਜਾਣਾ ਜ਼ਰੂਰੀ, ਤੇ ਇਸ ਕਰਕੇ ਆਪਾਂ ਐਂਡ ਅੱਜ ਚੱਲਦੇ ਚੱਲਦੇ ਕਰ ਰਹੇ ਆ।
ਹਾਂਜੀ।
ਤੇ ਚਲੋ ਹੁਣ ਚੱਲਦੇ ਆ, ਮਿਲਾਂਗੇ ਹੋਰ ਵਧੀਆ ਵੀਡੀਓ 'ਚ, ਹੋਰ ਕੋਈ ਸੇਲ ਵਾਲੀ ਵੀਡੀਓ 'ਚ।
ਏਦਾਂ ਹੀ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓਜ਼ ਲੈ ਕੇ ਆਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ।
ਹਾਂ,
ਤਦ ਤੱਕ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।